ਮੇਰੇ ਦੀ ਖਰਚਾ ਕੱਢ ਕੇ ਸਭ ਕੁਝ ਕੱਢ ਕੇ ਡਾਕਟਰੀ ਕੱਢ ਕੇ ਹਮ ਮਲੇ ਜੋ ਨੌਕਰ ਰੱਖਿਆ ਹੋਇਆ ਇੱਕ ਉਹਦੀ ਲੇਬਰ ਕੱਢ ਕੇ 2 ਲੱਖ ਰੁਪਏ ਫਿਰ ਕਮਾਈ ਆ 75 ਰੁਪਏ 72 73 ਰੁਪਏ ਸਾਡਾ ਦੁੱਧਾ ਇੱਥੋਂ ਹੀ ਲੱਗ ਜਾਂਦਾ ਫੈੜ ਤੇ ਲੱਗਦਾ ਜਿਵੇਂ 9 ਰੁਪਏ ਫੈੜ ਸਾਡੇ ਰੇਟ ਆ ਜੀ ਕੀ ਮਤਲਬ ਫੀਡ ਦਾ ਕੀ ਫਾਰਮੂਲਾ ਰਹਿੰਦਾ ਤੁਹਾਡਾ ਇਹਨਾਂ ਨੂੰ ਤੁਸੀਂ ਟੋਨਿਕ ਵਗੈਰਾ ਲੀਵਰ ਟੋਨਿਕ ਜਾਂ ਕੁਝ ਕੈਲਸ਼ੀਅਮ ਜਾਂ ਸਪਲੀਮੈਂਟ ਕੀ ਦਿੰਨੇ ਹੋ ਵੀਰੇ ਮੱਝਾਂ ਨੂੰ ਤੁਸੀਂ ਜ਼ਿਆਦਾਤਰ 20 ਕਿਲੋ ਵਾਲੇ ਵੀ 2 ਲੱਖ ਚ ਵੀ ਮਿਲਦਾ ਠੀਕ ਹੈ ਜੀ 20 ਕਿਲੋ ਵਾਲਾ 6-7 ਲੱਖ ਵੀ ਚੱਲਿਆ ਜਾਂਦਾ 5 ਲੱਖ ਤੱਕ ਵੀ ਚੱਲਿਆ ਜਾਂਦਾ ਜੀ ਤੇ ਜਿਵੇਂ ਸੰਨੀ-ਸੁੰਨੀ ਰਲਾਣੀ ਪੈਂਦੀ ਆ ਇਹਦੇ ਨਾਲ ਉਂਗਲੀਆਂ ਅੰਗਲੀਆਂ ਦਾ ਬਚਾਉ ਵੀ ਸਫਾਈ ਰਹਿੰਦੀ ਹੈ ਬਹੁਤ ਜ਼ਿਆਦਾ ਬੰਦੀ ਜਿਹੜੀ ਇਹ ਨਾਲੀ ਹੈ ਨਾ ਜੀ ਇਹ ਨਾਲੀ ਨਾ ਸਾਡੀ 8 ਫੁੱਟ ਤੇ ਆ ਇੱਕ ਜਜਵਾ ਹੁੰਦਾ ਵੀ ਮੈਂ ਕੰਮ ਕਰਨਾ ਮੈਂ ਤਰੱਕੀ ਵਾਲੇ ਪਾਸੇ ਨੂੰ ਜਾਣਾ ਮੈਂ ਇੱਕ ਨਾਸਲ ਸੁਧਾਰ ਕਰਨਾ ਠੀਕ ਹੈ ਵੀਰੇ ਤੇ ਉਸ ਵਾਸਤੇ ਤਾਂ ਕੁਝ ਵੀ ਨਹੀਂ ਹੈਗਾ ਜਿੰਨੇ ਕਰਨਾ ਨਹੀਂ ਹੈਗਾ ਵੀਰੇ ਉਸ ਵਾਸਤੇ ਮੈਂ ਫਿਰ ਸਾਰਾ ਕੁਝ ਹਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਆਪਾਂ ਪਹੁੰਚੇ ਜੀ ਸਰਪੰਚ ਡੈਰੀ ਫਾਰਮ ਪਿੰਡ ਅਰਨੌਲੀ ਜ਼ਿਲ੍ਹਾ ਪਟਿਆਲਾ ਆਪਾਂ ਨੇ ਲਾਈਵ ਚੋ ਆਈ ਵੀ ਕਰੀ ਇੱਥੇ ਤਿੰਨ ਮੱਜਾਂ ਦੀ ਉਹ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਬਹੁਤ ਸੋਹਣਾ ਦੁੱਧ ਕੱਢਿਆ ਤਿੰਨ ਮੱਜਾਂ ਨੇ ਪੂਰੀ ਡਿਟੇਲ ਦੇ ਵਿੱਚ ਲਾਈਵ ਪਾਇਆ ਹੋਇਆ ਤੇ ਅਲੱਗ ਤੋਂ ਵੀਡੀਓ ਵੀ ਪਾਈ ਹੋਈ ਆ ਮੈਂਨੇ ਤੇ ਆਪਣੇ ਨਾਲ ਭਾਈ ਹਰਪਾਲ ਸਿੰਘ ਸਰਪੰਚ ਬਾਈ ਕਾਲਾ ਰਨੋਲੀ ਨਾਲ ਜਾਣਦੇ ਆ ਸਾਰੇ ਮੱਜਾਂ ਵਾਲੇ ਪਰਾ ਬਾਈ ਜੀ ਸਾਸਤਰੀ ਕਾਲ ਜੀ ਸਾਸਤਰੀ ਕਾਲ ਜੀ ਵੀਰੇ ਹੋ ਠੀਕ ਠਾਕ ਬਾਈ ਜੀ ਬਹੁਤ ਬਧੀਆ ਵੀਰੇ ਹਾਂ ਤੁਸੀਂ ਬਾਈ ਜਿਹੜਾ ਇਹ ਮੱਜਾਂ ਦਾ ਡੇਰੀ ਫਾਰਮ ਬਣਾਇਆ ਬਹੁਤ ਸੋਹਣਾ ਬਣਾਇਆ ਹੋਇਆ ਉੱਚੀ ਛੱਤ ਪਾ ਕੇ ਹਨ ਬਿਲਕੁਲ ਇਹਦੇ ਬਾਰੇ ਵੀ ਆਪਾਂ ਸਾਰੀ ਡਿਟੇਲ ਲਵਾਂਗੇ ਵੀ ਇਹ ਆਈਡੀਆ ਕਿੱਥੋਂ ਲਿਆ ਵੀ ਕਿੰਨੇ ਉੱਚੀ ਤੁਸੀਂ ਨੇ ਛੱਤ ਰੱਖੀ ਆ ਪਾਣੀ ਦਾ ਮੈਨੇਜਮੈਂਟ ਕੇ ਮੈਂ ਕੀ ਕਮੀ ਪੇਸ਼ੀ ਕਿਉਂਕਿ ਜਦ ਕੋਈ ਵੀ ਆਪਾਂ ਕੰਮ ਕਰਦੇ ਕੁਝ ਨਾ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਹੁੰਦੀਆਂ ਨੇ ਹਨਾ ਵੀ ਜਿਹੜੇ ਆਪਣੇ ਜਿਹੜੇ ਦੇਖਣ ਵਾਲੇ ਈਵਰ ਨੇ ਉਹ ਵੀ ਸੁਧਾਰ ਸਕਣ ਤੇ ਸਭ ਤੋਂ ਪਹਿਲਾਂ ਆ ਜੋ ਆਪਾਂ ਆਪਣਾ ਮਾਲ ਪਸ਼ੂ ਦਿਖਾਉਨੇ ਆ ਆ ਜੋ ਜੀ ਹਾਂ ਤੇ ਆ ਮੱਛਰਦਾਨੀ ਲਈ ਹੋਈ ਆ ਬਾਈ ਨਹੀਂ ਮੱਖੀ ਕਰਕੇ ਲਈ ਹੋਈ ਆ ਬਾਈ ਜੀ ਜਿਆਦਾ ਹਾਂ ਹਾਂ ਜੀ ਵੀਰੇ ਹਾਂ ਜੀ ਜਿਵੇਂ ਇਹ ਮੱਛਰ ਤਾਂ ਨਹੀਂ ਹੋ ਸਾਬਦਾ ਹੋਇਆ ਵੀਰੇ ਮੱਖੀ ਕਰਕੇ ਆ ਵੀਰੇ ਜਿਆਦਾ ਮੱਖੀ ਤੰਗ ਬਹੁਤ ਕਰਦੇ ਫਿਰ ਅੱਛਾ ਅੱਛਾ ਹਾਂ ਜੀ ਲਓ ਜੀ ਮੱਝਾਂ ਤਕਰੀਬਨ 25 ਤੋਂ 30 ਮੱਝਾਂ ਨੇ ਵੀਰ ਹੋਰਾਂ ਦੇ ਫਾਰਮ ਦੇ ਤੇ ਬੱਚੇ ਅਲੱਗ ਨੇ ਵੀਰੇ ਮੇਰੇ ਨਾਲ 30 ਦੇ ਕਰੀਬ ਤਾਂ ਮੱਝਾਂ ਹੋਣੀਆਂ ਆਪਣੇ ਫਾਰਮ ਤੇ ਹਨਾ ਜੀ ਹਾਂਜੀ ਵੀਰੇ ਹਾਂਜੀ ਠੀਕ ਹੈ ਬੱਚੇ ਅਲੱਗ ਤੋਂ ਨਹੀਂ ਜੀ ਹਾਂਜੀ ਵੀਰੇ ਠੀਕ ਹੈ ਬਾਈ ਜੀ ਤੇ ਬਾਈ ਕੱਲੇ ਆਪਾਂ ਨੂੰ ਸਮਾਂ ਕਿੰਨਾ ਕੁ ਹੋ ਗਿਆ ਵੀਰੇ ਡੇਰੀ ਫਾਰਮਿੰਗ ਕਰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਬੇਅੰਤ ਵੀਰੇ ਤੁਸੀਂ ਆਏ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੇ ਤੁਸੀਂ ਆਣ ਵਾਲੀ ਪੀੜ੍ਹੀ ਹੈ ਜਿਹੜੀ ਨੂੰ ਬਹੁਤ ਜ਼ਿਆਦਾ ਜਾਗਰੂਕ ਕਰ ਰਹੇ ਹੋ ਤੁਹਾਡੀਆਂ ਵੀਡੀਓ ਦੇਖ ਕੇ ਜਿਵੇਂ ਚਲੋ ਰੱਬ ਤਰਸ ਕਰੇ ਮਾਲ ਡੰਗਰ ਪਾਇਆ ਹੋਇਆ ਇਹਨੂੰ ਦੇਖ ਕੇ ਨਾ ਵੀ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਵੀ ਜਿਹੜੇ ਆਣ ਵਾਲੀ ਪੀੜੀ ਆ ਬੱਚੇ ਆ ਨੌਜਵਾਨ ਜੀ ਵੀ ਉਹ ਇਸ ਪਾਸੇ ਨੂੰ ਥੋੜਾ ਜਿਆ ਤੁਰ ਜਾਣ ਮੈਂ ਹੂੰ ਤੇ ਜਿਹੜਾ ਆਪਣੇ ਆਣ ਵਾਲਾ ਸਮਾਂ ਬੱਚਿਆਂ ਬੱਚਿਆਂ ਦਾ ਭਵਿੱਖ ਆ ਆਪਣੇ ਬਜ਼ੁਰਗਾਂ ਦਾ ਭਵਿੱਖ ਆ ਜੀ ਉਹ ਸਹੀ ਰਸਤੇ ਤੇ ਤੁਰ ਸਕਦਾ ਜੀ ਬੜਾ ਚੰਗਾ ਧੰਦਾ ਜੀ ਜੀ ਤੇ ਇਹ ਧੰਦੇ ਨੂੰ ਵੀਰੇ ਕਰਦੇ ਤਾਂ ਮੈਨੂੰ 20 ਸਾਲ ਹੋ ਗਏ ਠੀਕ ਹੈ ਜੀ 2000 2000 ਤੇ ਲੱਗਿਆ ਸੀਗਾ ਕਰਨ ਤੇ ਮੈਂ ਮਹਾਪੂਸਿਆਂ ਕੋਲ ਜਾਂਨੇ ਆ ਗੁਰੂ ਵਾਲੀ ਪਾਜੀ ਗੁਰਸੇਵਿਕ ਸਿੰਘ ਜੀ ਆ ਜੀ ਹਾਂਜੀ ਤੇ ਜੋ ਸਮੱਤ ਮੈਨੂੰ ਉਹਨਾਂ ਤੋਂ ਮਿਲਿਆ ਵੀ ਮਾਲ ਡੰਗਰ ਕੀਮੇ ਦਾ ਖਰੀਦਣਾ ਕੀਮੇ ਦੀ ਬੋਡੀ ਬਣ ਤਰੋਣੀ ਜੀਂਦੀ ਆ ਕੀਮੇ ਦਾ ਥਾਣ ਹੋਣਾ ਚਾਹੀਦਾ ਕੀਮੇ ਦੀ ਲੇਵੇ ਦੀ ਜੜ ਹੋਣੀ ਜੀਂਦੀ ਆ ਜੀ ਤੇ ਜਿਵੇਂ ਜਿਵੇਂ ਉਹਨਾਂ ਨੇ ਸਮੱਤ ਬਖਸ਼ੀ ਆ ਉਹਨਾਂ ਤੋਂ ਸਮੱਤ ਲੈ ਕੇ ਜਿਹੜਾ ਮਾਲ ਡੰਗਰ ਲਿਆ ਉਹ 20 ਕਿਲੋ ਤੋਂ ਮੰਨ ਲੈ ਉੱਤੇ ਹੀ ਰਿਹਾ ਜਿਹੜਾ ਕੋਈ ਆਪਣੀ ਚਾਤਰ ਮੈਂ ਆਪਣੀ ਉਹਦੇ ਨਾਲ ਲੈ ਲਿਆ ਸਿਆਣਪ ਨਾਲ ਲੈ ਲਿਆ ਵੀ ਨਹੀਂ ਮੈਂ ਇੰਨਾ ਦੁੱਧ ਕਢਾ ਲਾਂਗਾ ਉਹ ਮੇਰੇ ਕੋਲੇ ਤਾਂ ਕਿਲੋ ਤੋਂ ਕਿਲੋ ਘੱਟੇ ਰਿਹਾ ਪਰ ਜੋ ਮੈਂ ਮਾਂ ਪੁੱਸਾਂ ਦੀ ਸਮੱਤ ਤੋਂ ਲੈ ਕੇ ਮਾਲ ਡੰਗਰ ਖਰੀਦਿਆ ਨਾ ਜੀ ਉਹਨੇ ਮੇਰੇ ਕੋਲ ਦੁੱਧ ਜ਼ਿਆਦਾ ਹੀ ਕੱਢਿਆ 23 24 25 ਤੱਕ ਵੀ ਮੱਝਾਂ ਗਈਆਂ ਜੀ ਬਹੁਤ ਜੀ ਬਾਈ ਹਾਂਜੀ ਵੀਰੇ ਠੀਕ ਹੈ ਬਾਈ ਜੀ ਜੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਆ ਭਾਈ ਇਹਦੀ ਗੱਲ ਕਰੀਏ ਤੇ ਇਹ ਕਿੰਨੇ ਦੁੱਧ ਵਾਲੀ ਮੱਝ ਆ ਵੀਰੇ ਏ ਵੀਰੇ ਸਾਡੇ ਕੋਲ 23-24 ਕਿਲੋ ਤੇ ਗਈ ਆ ਜੀ ਹੁਣ 6 ਮਹੀਨੇ ਦੇ ਲਗਭਗ ਹੋ ਗਿਆ ਜੀ ਨੂੰ ਸੋਈ ਨੂੰ ਜੀ ਠੀਕ ਆ ਵੀਰੇ ਤੇ 18 ਕਿਲੋ 17-18 ਕਿਲੋ ਤੇ ਹੁਣ ਵੀ ਚੱਲ ਰਹੀ ਆ ਜੀ ਠੀਕ ਆ ਹੁਣ ਇਹ ਗੱਬਣਾ ਮੌਕੇ ਤੇ ਬਾਈ ਹੁਣ ਗੱਬਣ ਵੀਰੇ ਚੈੱਕ ਪਾਸ ਨਹੀਂ ਹੈਗੀ ਗੱਬਣ ਹੋ ਗਈ ਜੀ ਇਹ ਠੀਕ ਆ ਵੀਰੇ ਹਾਂਜੀ ਹਾਂਜੀ ਵੀਰੇ ਤੇ ਬਾਈ ਆਪਣਾ ਨਾਲ ਜਿਵੇਂ ਤੁਸੀਂ ਦੁੱਧ ਦਾ ਕੰਮ ਵੀ ਕਰਦੇ ਹੋ ਤੁਹਾਡਾ ਦੁੱਧਾ ਜਿਹੜਾ ਉਹ ਸਿੱਧਾ ਆਪਣਾ ਅ ਅੰਬਾਲੇ ਜਾਂਦਾ ਦੁੱਧ ਹਾਂਜੀ ਵੀਰੇ ਆਪਣੇ ਆਪ ਲੈ ਕੇ ਜਾਂਦਾ ਦੁੱਧ ਤੁਸੀਂ ਕਿਸੇ ਵੀ ਡੈਰੀ ਚ ਨਹੀਂ ਪਾਉਂਦੇ ਨੀ ਆਪਣੇ ਆਪ ਇਥੋਂ ਕਰ ਵੀ ਜਾਂਦਾ ਜੀ ਹਾਂ ਕਰ ਵੀ ਜਾਂਦਾ ਹੈਨਾ ਤੇ ਦੁੱਧ ਦਾ ਕੰਮ ਵੀ ਆ ਤੁਹਾਡਾ ਨਾਲ ਦੀ ਨਾਲ ਮਤਲਬ ਦੁੱਧ ਵੀ ਵੇਚ ਕੇ ਤੁਸੀਂ ਜੋ ਆਪਦਾ ਇਹ ਡੈਰੀ ਫਾਰਮਿੰਗ ਦਾ ਕੰਮ ਕਰਦੇ ਹੋ ਨਾਲ ਸੇਲ ਪਰਚੇਜ ਦਾ ਵੀ ਹੈ ਵੀਰੇ ਹੈਨਾ ਹਾਂਜੀ ਵੀਰੇ ਮਿਹਨਤ ਆ ਆਪਣਾ ਦੁੱਧ ਦਾ ਹੀ ਆ ਜੀ ਠੀਕ ਹੈ ਜੀ ਜਿਆਦਾ ਵੀ ਮਾਨ ਵੀ ਦੁੱਧ ਦਾ ਹੀ ਆ ਚਲੋ ਜਿਵੇਂ ਕੋਈ ਕਿਸੇ ਦਾ ਮਨ ਹੋਵੇ ਉਹਨੂੰ ਆਪਾਂ ਕਰ ਵਾਸਤੇ ਹੋਵੇ ਜਾਂ ਡੈਰੀ ਵਾਸਤੇ ਹੋਵੇ ਮੰਨਿਓ ਉਹ ਚੰਗੀ ਲੱਗੇ ਕਿਸੇ ਨੂੰ ਨਾ ਜੋ ਮੱਝ ਕੋਈ ਵੀ ਲੱਗੇ ਚੰਗੀ ਠੀਕ ਹੈ ਬਈ ਉਹ ਫਿਰ ਦੇ ਦੇ ਦਿੰਦੇ ਆ ਜੀ ਦੇ ਦਾਂ ਠੀਕ ਆ ਬਾਈ ਨਹੀਂ ਮੱਜਾਂ ਤੁਹਾਡੀਆਂ ਸਾਰੀਆਂ ਚੰਗੀਆਂ ਨੇ ਬਾਈ ਸਿੰਘ ਸੁੰਗ ਕੁਆਲਿਟੀ ਪਿੱਠਪੂੜੇ ਦੀ ਦੇਖੋ ਚਮੜੀ ਬਹੁਤ ਪਤਲੀ ਆ ਇਹਨਾਂ ਦੀ ਹਨਾ ਤੇ ਇਹਦੀ ਬਾਈ ਕੀ ਡਿਟੇਲ ਆ ਇਸ ਮੱਝ ਦੀ ਇਹ ਵੀ ਵੀਰੇ 22 ਕਿਲੋ ਤੱਕ ਗਈ ਆ ਜੀ ਇਹ ਠੀਕ ਆ ਵੀਰੇ ਇਹ ਮੈਂ ਨੌ ਮੱਝਾਂ ਇਕੱਠੀਆਂ ਲੈ ਕੇ ਆਇਆ ਸੀ ਮਤਲਬ 6 6.5 ਮਹੀਨੇ ਦੇ ਵਿੱਚ ਹੋ ਗਿਆ ਇਹਨਾਂ ਨੂੰ ਸਾਰੀਆਂ ਨੂੰ ਆਈਆਂ ਨੇ। ਇਹ ਵੀ ਗੱਬਣ ਹੋ ਗਈ, ਪਾਸ ਨਹੀਂ ਮੱਲੇ ਹੈਗੀਆਂ ਇਹ। ਅੱਛਾ ਬਈ। ਹਾਂ ਇਹ ਦੂਜੇ ਸੂਏ ਝੋਟੀ ਆ ਮੈਂ ਛਿੱਗੀ ਆਪਾਂ ਛਿੱਗੀ ਲੈ ਕੇ ਆਏ ਸੀਗੇ। ਅੱਛਾ ਜੀ। ਤੇ 21 ਕਿਲੋ ਤੱਕ ਗਈ ਆ ਜੀ ਹੁਣ 17 ਕਿਲੋ ਦੁੱਧ ਹੁਣ ਵੀ ਤਿਆਰ ਹੋਣਾ ਜੀ ਹਾਜ਼ਰ। ਠੀਕ ਹੈ ਬਈ। ਹਾਂਜੀ ਹਾਂਜੀ। ਠੀਕ ਆ ਥਾਣ ਲੈ ਵੀ ਬਹੁਤ ਹੋ ਗਿਆ ਵੀ ਇਹਨਾਂ ਦੇ। ਹਾਂਜੀ ਹੁਣ ਤਾਂ ਥੋੜਾ ਜਿਹਾ ਲੋ ਟਾਈਮ ਐ ਹੋ ਗਿਆ ਵੀ ਸੂਣ ਦੇ ਵੇਲੇ ਉਸ ਟਾਈਮ ਬਹੁਤ ਸੋਨਾ ਲੇਵਾ ਥਾਣ ਬੜਾ ਸੋਨਾ ਕੱਢਦੀ ਆ ਜੀ। ਇਹ ਮੱਝ ਵੀ ਛਿੱਗੀ ਲਈ ਸੀ ਵੀਰੇ ਅੱਛਾ ਜੀ ਇਹ 19 ਕਿਲੋ ਤੱਕ ਗਈ ਆ ਜੀ ਠੀਕ ਆ ਇਹਨੂੰ ਵੀ ਸਮਾਂ ਹੋ ਗਿਆ ਸੂਈ ਨੂੰ ਇਹ ਇਕੱਠੀਆਂ ਆਈ ਸੀ ਵੀਰੇ ਉਸ ਟਾਈਮ ਅੱਛਾ ਅੱਛਾ ਨੌ ਮੱਝਾਂ ਜਿੰਨੇ ਸੀ ਲਾਸਟ ਨੌ ਮੱਝਾਂ ਉਸ ਤੋਂ ਦੋ ਤਿੰਨ ਬਿਗ ਵੀ ਗਈਆਂ ਜੀ ਫਿਰ ਆਈ ਜਾਂਦੀਆਂ ਜਾਈ ਜਾਂਦੀਆਂ ਜੇ ਕੋਈ ਆ ਜਾ ਫਿਰ ਦੇ ਦੇ ਦੀ ਆ ਜੀ ਠੀਕ ਆ ਜੀ ਇਹ ਤਕਰੀਬਨ ਤੁਹਾਡੇ ਕੋਲ ਸਾਰੀਆਂ 20 ਦੇ ਆਸ-ਪਾਸ ਵਾਲੀਆਂ ਨੇ ਇਹ ਮੱਝ ਵੀਰੇ 20 ਤੋਂ ਵੀ ਪਾਰ ਚਲੀ ਗਈ ਸੀ ਪਰ ਨਾ ਸਾਡੇ ਕੋਲੇ ਹਫ਼ਤਾ ਤੱਕ ਹੋ ਗਿਆ ਇਹ ਕਾਫੀ ਢਿੱਲੀ ਹੋ ਗਈ ਮੰਨ ਲੇ 3-4 ਦਿਨ ਪੱਠੇ ਵੀ ਨਹੀਂ ਖਾਏ ਦਾਣਾ ਦੋਣਾ ਦਾ ਕੀ ਖਾਣਾ ਸੀਗਾ ਚਲੋ ਰੱਬ ਦੀ ਮਿਹਰ ਨਾਲ ਠੀਕ ਹੋ ਗਈ ਜੋ ਬਹੁਤ ਹੀ ਡਾਊਨ ਹੋ ਗਈ ਸੀਗੀ ਇਹ ਹੁਣ ਤਾਂ ਵਿਚਾਰੀ 12-13 ਕਿਲੋ ਦੇ ਚੱਲ ਰਹੀ ਹੈ ਹੁਣ ਤੇ 20 ਕਿਲੋ ਤੋਂ ਉਸ ਟਾਈਮ 20 ਕਿਲੋ ਸੰਜਿਆ ਨੂੰ ਬੁਖਾਰ ਹੋਇਆ ਕਾਫੀ ਜਿਆਦਾ ਢਿੱਲੀ ਹੋ ਗਈ ਸੀ ਬੁਖਾਰ ਨਹੀਂ ਕਹਿ ਸਕਦੇ ਕੁਝ ਹੋ ਰਿਹਾ ਹੋ ਗਿਆ ਦੀਗਾ ਠੀਕ ਹੈ ਵੀਰੇ ਹੁਣ ਤਾਂ ਥੋੜਾ ਜਿਹਾ ਵਿੱਚ ਲੱਗ ਗਿਆ ਆਹ ਜੋ ਟੀਵੀ ਬਈ ਬਹੁਤ ਚੰਗਿਆ ਸਿੰਘ ਸਿੰਘ ਬਹੁਤ ਸੋਹਣਾ ਤੇ ਥਾਣ ਲੇਵੇ ਦੀ ਬਹੁਤ ਚੰਗੀ ਹੈ ਜੀ ਇਹਦੀ ਕੀ ਡਿਟੇਲ ਹੈ ਵੀਰੇ ਏ ਵੀਰੇ 16 17 ਕਿਲੋ ਦੇ ਗਏ ਆ ਜੀ ਅੱਛਾ ਜੀ ਹਾਂ 16 17 ਕਿਲੋ ਕੱਢਿਆ ਜੀ ਪਰ ਹੁਣ ਵੀ ਪੈਣਾ ਵੀ ਦੁੱਧ ਉਹ ਨਹੀਂ ਸੀਗਾ 1 ਕਿਲੋ 2 ਕਿਲੋ ਦਾ ਹੀ ਫਰਕ ਆ ਬਸ ਉਹਨਾਂ ਹੀ ਦੁੱਧ ਦਈ ਜਰੀ ਹੈ ਜੀ ਠੀਕ ਹੈ ਵੀਰੇ ਹਾਂ ਜੀ ਵੀਰੇ ਤੇ ਅੱਗੇ ਵਾਲੀ ਇਹ ਇਹ ਮੱਝ ਵੀਰੇ 22 ਕਿਲੋ ਤੇ ਗਈ ਆ ਸਾਡੇ ਕੋਲੇ 17 18 ਕਿਲੋ ਹੁਣ ਵੀ ਹੈ ਗਿਆ ਥਣ ਬੜਾ ਸੋਹਣਾ ਕੱਢਦੀ ਆ ਅ ਅੱਛਾ ਜੀ ਇਹ ਤੋਂ ਦੁੱਗਣਾ ਥਣ ਲੈ ਜਾਂਦੀ ਆ ਮੋਟਾ ਕੱਢਦੀ ਆ ਜਦੋਂ ਪਸਮਾਹ ਹੋ ਜਾਂਦਾ ਤਾਂ ਹਾਂ ਬਹੁਤ ਸੋਹਣਾ ਕੱਢਦੀ ਆ ਇਹ ਠੀਕ ਹੈ ਵੀਰੇ ਹਾਂ ਜੀ ਵੀਰੇ ਬਈ ਕਾਹਦੇ ਜੇ ਤੁਸੀਂ ਜਾਨਵਰ ਖਰੀਦ ਦੋ ਬਈ ਹਾਂਜੀ ਵੀਰੇ ਹਾਂ ਉਦੋਂ ਤੁਸੀਂ ਥਣ ਲੇਵੇ ਦਾ ਜ਼ਿਆਦਾ ਧਿਆਨ ਰੱਖਦੇ ਹੋਗੇ ਜਾਂ ਕੁਆਲਿਟੀ ਸੰਗ ਸੰਗ ਜ਼ਿਆਦਾ ਧਿਆਨ ਚ ਰੱਖਦੇ ਹੋ ਵੀ ਕਿਹੜੀ ਚੀਜ਼ ਤੇ ਜ਼ਿਆਦਾ ਖਾਸ ਧਿਆਨ ਦੇਣੇ ਉਹ ਤਾਂ ਵੀਰੇ ਸਾਰਾ ਡਿਪੈਂਡ ਕਰਦਾ ਆਪਣੀ ਗੇਜ ਤੇ ਵੀਰੇ ਅੱਛਾ ਜੇ ਸਾਰੀ ਕੁਆਲਿਟੀ ਆਪਾਂ ਦੇਖੀਏ ਉਹ ਬਹੁਤਾ ਹਾਈ ਰੇਟ ਤੇ ਚੱਲਿਆ ਜਾਂਦਾ ਠੀਕ ਹੈ ਵੀਰੇ ਤੇ ਕਈ ਵਾਰੀ ਸੋਚ ਸਮਝ ਕੇ ਵੀ ਆਪਣੀ ਆਪਣੇ ਆਪ ਨੂੰ ਦੇਖ ਕੇ ਵੀ ਇੱਥੇ ਕਿ ਤੱਕ ਪੈਸੇ ਭਰ ਸਕਦੇ ਆ ਉਸ ਤਰੀਕੇ ਨਾਲ ਲੈ ਲੈਣੇ ਕਈ ਪਸੂ ਐਜੀਆਂ ਵੀ ਚਲੋ ਵਿੱਚ ਲਏ ਵੀ ਆ ਕਾਫੀ ਮਹਿੰਗੀ ਵੀ ਲਏ ਆ ਠੀਕ ਹੈ ਵੀਰੇ ਜੋ ਸੋਚ ਸਮਝ ਗਏ ਲੈ ਜੋ ਪਸ਼ੂ ਐ ਲੈਣੇ ਆ ਵੀਰੇ ਕਦੇ ਜਦੋਂ ਹੁਣ ਤੱਕ ਜਦੋਂ ਵੀ ਪਸ਼ੂ ਲਿਆ ਨਾ ਵੀ ਅਸੀਂ ਕਦੇ ਦੁੱਧ ਨਹੀਂ ਉਹਦਾ ਪੂਰਾ ਜੋਖ ਗਿ ਲਿਆ ਅੱਛਾ ਜੇ ਅਸੀਂ ਮੰਨ ਕੇ ਚੱਲੀਏ ਵੀ ਜਿਵੇਂ ਇਹ ਝੋਟੀ ਨੇ 22 ਕਿਲੋ ਤੱਕ ਹੀ ਗਈ ਆ ਝੋਟੀ ਇਹ ਅਸੀਂ 22 ਕਿਲੋ ਜੋਖ ਕੇ ਹੀ ਲਈਏ ਹਰਿਆਣੇ ਜੇ ਦੁੱਧ ਦਾ ਹਾਂਜੀ ਤੇ ਇਹ ਸਾਨੂੰ 3.5 ਲੱਖ ਤੋਂ ਘੱਟ ਨਹੀਂ ਮਿਲਦੀ ਹੈਗੀ ਠੀਕ ਹੈ ਵੀਰੇ ਤੇ ਰੱਬ ਦੀ ਮਿਹਰ ਨਾਲ ਆਪਾਂ ਨੂੰ ਫਿਰ ਕਾਫੀ ਬੱਟੇ ਨਾਲ ਮਿਲ ਜਾਂਦੇ ਆ ਜਦੋਂ ਆਪਾਂ ਥਣ ਪੱਲਾ ਦੇਖ ਕੇ ਇੱਕ ਮਨ ਦੀ ਸੋਚ ਨਾਲ ਲੈ ਲੈਂਦੇ ਆ ਵੀ ਇਹ ਮੱਝ ਨੇ ਉੱਥੇ ਤੱਕ ਜਾਣਾ ਜਾਣਾ ਠੀਕ ਉਸ ਤਰੀਕੇ ਨਾਲ ਫਿਰ ਲੈ ਲੈਂਦੇ ਆ ਤੇ ਜੋ ਸੋਚ ਕੇ ਲਿਆ ਮਹਾਪੁਰਸ਼ ਨੇ ਸਮਰਤ ਬਖਸ਼ਿਆ ਵੀ ਐਵੇਂ ਦਾ ਪਸ਼ੂ ਇਸ ਤਰੀਕੇ ਨਾਲ ਜੜ ਹੋਣੀ ਚਾਹੀਦੀ ਆ ਉਸ ਤਰੀਕੇ ਨਾਲ ਫਿਰ ਪਸ਼ੂ ਦੁੱਧ ਕੱਢਦਾ ਆ ਠੀਕ ਹੈ ਵੀਰੇ ਹਾਂਜੀ ਹਾਂਜੀ ਠੀਕ ਹੈ ਜੀ ਤੇ ਮੱਝਾਂ ਬਈ ਮੈਂ ਰੇਟ ਦੀ ਗੱਲ ਕਰਾਂ ਚਲੋ ਰੇਟ ਦੀ ਵੀ ਗੱਲ ਕਰੇ ਜਿਵੇਂ 20 ਕਿਲੋ ਵਾਲੀ ਮੱਝ ਹੁੰਦੀ ਆ ਇੱਕ 20 ਪਲੱਸ ਤੋਂ ਹੁੰਦੀ ਐ ਇੱਕ 25 ਕਿਲੋ ਵਾਲੀ ਕਿੰਨੇ ਕ ਮੁੱਲ ਚ ਮਿਲ ਜਾਂਦੀ ਬਈ ਆਮ ਜਿਵੇਂ ਆਪਣਾ ਜ਼ਿਮੀਂਦਾਰ ਖਰੀਦਣਾ ਚ ਉਹ ਤਾਂ ਸਾਰਾ ਡਿਪੈਂਡ ਕਰਦਾ ਪਸ਼ੂ ਤੇ ਵੀਰੇ ਠੀਕ ਹੈ ਜੀ ਬਰੀਡ ਤੇ ਡਿਪੈਂਡ ਕਰਦਾ ਵੀ ਪਸ਼ੂ ਦੀ ਬਣਤਰ ਕਹੀ ਜਾਂ ਸਿੰਗ ਕਹੀ ਜਾਂ ਥਣ ਪੱਲਾ ਕਹੀ ਜਾਂ 20 ਕਿਲੋ ਵਾਲਾ ਵੀਰੇ 2 ਲੱਖ ਚ ਵੀ ਮਿਲਦਾ ਠੀਕ ਹੈ ਜੀ 20 ਕਿਲੋ ਵਾਲਾ 6-7 ਲੱਖ ਵੀ ਚਲਿਆ ਜਾਂਦਾ 5 ਲੱਖ ਤੱਕ ਵੀ ਚਲਿਆ ਜਾਂਦਾ ਜੀ ਠੀਕ ਹੈ ਵੀਰੇ ਉਹ ਪਸ਼ੂ ਦੇ ਡਿਪੈਂਡ ਕਰਦਾ ਵੀ ਪਸ਼ੂ ਕਿਹਾ ਜਾ ਜਿਵੇਂ ਥਣ ਪਤਲੇ ਹੋਏ ਬਈ ਕੁਆਲਿਟੀ ਦੇ ਨਾ ਹੋਏ ਲੰਬੇ ਥਣ ਹੋਏ ਜਾਂ ਬਾਡੀ ਥੋੜੀ ਜਿਮਲੇ ਜਿਵੇਂ ਕਹਿੰਦੇ ਵੀ ਪੱਧਰੀ ਨਾ ਹੋਈ ਉਹ 1.80 2 ਲੱਖ 2 ਲੱਖ ਤੱਕ ਉਹ ਮਿਲ ਜਾਂਦਾ 20 22 23 ਕਿਲੋ ਵਾਲਾ ਮਿਲ ਜਾਂਦਾ ਜੀ ਉਹ ਠੀਕ ਹੈ ਵੀਰੇ ਜਿਹਦੀ ਪਸ਼ੂ ਦੀ ਬਾਡੀ ਬਣਤਰ ਸਾਰਾ ਕੁਝ ਇਹ ਆਪਾਂ ਦੇਖ ਕੇ ਲਈਏ ਨਾ ਜੀ ਹੂੰ ਫਿਰ ਉਹ ਪਸ਼ੂ ਤਾਂ ਵੀਰੇ ਥੋੜਾ ਜਿਹਾ ਮਹਿੰਗਾ ਹੀ ਮੈਂ ਠੀਕ ਹੈ ਵੀਰੇ ਜਾਨੀ ਕਿ ਆਪਾਂ ਵੀ ਨਾਰਮਲ ਪਸ਼ੂ 2 ਲੱਖ ਦੇ ਅਟੇ ਛਟੇ ਮੰਨੀ ਹੈ ਵੀ ਜਿਹੜਾ ਆਪਾਂ ਦੁੱਧ ਵਾਸਤੇ ਰੱਖਣਾ ਹੈ ਮੰਨ ਕੇ ਚੱਲੋ ਵੀ ਜੇ ਆਪਾਂ 17 ਕਿਲੋ ਦੀ ਕਿਸੇ ਵੀਰ ਨੇ ਫਾਰਮ ਬਣਾਉਣਾ ਹੋਵੇ ਮੈਂ ਕੰਮ ਚਲਾਣਾ ਹਾਂਜੀ ਤੇ ਹਰਿਆਣੇ ਚ ਪਸ਼ੂ ਲੈਣਾ ਆਪਾਂ ਨੇ ਠੀਕ ਹੈ ਜੀ ਉਹ ਮੰਨ ਕੇ ਚੱਲੇ ਵੀ ਮੈਂ 2 ਲੱਖ ਪਸ਼ੂ ਦੇ ਲਾਣਾ ਜੀ ਤੇ ਉਹਦੀ ਐਵਰੇਜ ਐ ਬਣ ਜੂਗੀ ਵੀ 17 18 ਲੀਟਰ ਦੀ ਐਵਰੇਜ ਬਣ ਜੂਗੀ ਉਹਦੀ ਜਿਵੇਂ 10 ਪਸ਼ੂ ਮੰਨ ਲੇ 1 ਕੁਆਟਰ 80 85 ਕਿਲੋ ਦੁੱਧ ਪਾ ਸਕਦਾ ਉਹ ਠੀਕ ਹੈ ਵੀਰੇ ਤੇ ਦੁੱਧ ਮੰਨ ਲੇ ਉਹ 70 75 ਰੁਪਏ ਸਾਡਾ ਵੀ ਲੱਗਦਾ ਉਹਦਾ ਵੀ ਵਿਚਾਰੇ ਉਹਦਾ ਵੀ ਲੱਗੂਗਾ ਹੀ 75 ਰੁਪਏ 72 73 ਰੁਪਏ ਸਾਡਾ ਦੁੱਧਾ ਇੱਥੋਂ ਹੀ ਲੱਗ ਜਾਂਦਾ ਫੈੜ ਤੇ ਲੱਗਦਾ ਜਿਵੇਂ 9 ਰੁਪਏ ਫੈੜ ਸਾਡੇ ਰੇਟ ਆ ਜੀ ਸਾਡੀ 8 ਤੋਂ ਉੱਪਰ ਫੈੜ ਆ ਜਾਂਦੀ ਹੈ ਸਾਡੇ 8 ਦੜਾ ਮਤਲਬ 8 ਦਾ ਬੈਟ ਜਾਂਦਾ ਆਹ 8 ਦਾ ਦੜਾ ਫੈੜ ਆ ਜਾਂਦੀ ਆ ਵਿੱਚੇ ਤਾਜ਼ੀਆਂ ਹੋ ਗਈਆਂ ਵਿੱਚੇ ਤੋਕੜਾਂ ਹੋ ਗਈਆਂ ਜੀ ਜਿਵੇਂ ਵੀਰੇ ਆਪਾਂ ਗੱਲ ਕਰਦੇ ਆਂ ਵੀ ਸਾਰੀਆਂ ਮੱਝਾਂ ਜਿਵੇਂ ਦੁੱਧ ਜਿਹੜੀਆਂ 20 ਤੋਂ ਪਲੱਸ ਦਿੰਦੀਆਂ ਨੇ ਇਹ ਤਾਂ ਨਹੀਂ ਹੁੰਦਾ ਕਿ ਉਹ ਫੈਟ ਡਾਊਨ ਕਰ ਜਾਂਦੀਆਂ ਨੇ ਨੀ ਵੀ ਜੇ ਇਹ ਜੇ ਕਦੇ ਦੇਖਣ ਨੂੰ ਮਿਲ ਨਹੀਂ ਇਹ ਜਿਵੇਂ ਛੋਟੀਆਂ 20 ਤੋਂ ਬਾਹਰ ਹੁਣ ਵੀ 19 20 ਤੇ ਚੱਲ ਰਹੀ ਹੈ ਇਹ ਠੀਕ ਹੈ ਥੋੜੀ ਜੀ ਸਾਡੇ ਥਣ ਦੀ ਮਰਜਮ ਬੱਚੇ ਕਰਕੇ ਹੋਏ ਸੀਗਾ ਟੀਕੇ ਲਵਾਇਆ ਨਹੀਂ 21 22 ਤੇ ਗਈ ਆ ਇਹ ਠੀਕ ਹੈ ਵੀਰੇ ਅ ਇਹਦੀ ਵੀਡੀਓ ਵੀ ਬਣੀ ਹੋਈ ਆ ਪਰ ਤੁਹਾਡੇ ਚੈਨਲ ਤੇ ਨਹੀਂ ਉਹਨਾਂ ਦੀ ਬਣੀ ਆ ਅੱਛਾ ਜੀ ਸਾਡੇ ਆਪਣੇ ਫੋਨ 'ਚ ਅਸੀਂ ਬਣਾਈ ਜਾਂਦੇ ਆ ਜਿਵੇਂ ਸਵੇਰੇ ਵਿਚੋਲੀ ਸ਼ਾਮ ਨੂੰ ਵਿਚੋਲੀ ਸਾਨੂੰ ਝੋਕੇ ਆਈ ਚੀਜ਼ ਦਾ ਠੀਕ ਹੈ ਵੀਰੇ ਅ ਇਹ 18 19 ਕਿਲੋ ਤੇ ਹੁਣ ਵੀ ਚੱਲ ਰਹੀ ਆ ਜੀ ਇਹ ਠੀਕ ਹੈ ਵੀਰੇ ਹਾਂ ਜੀ ਹਾਂ ਜੀ ਠੀਕ ਹੈ ਜੀ ਹਾਂ ਤੇ ਆਮ ਅੱਜ ਵੀਰੇ ਏ ਮੱਝ ਵੀ 17 18 17 16 18 ਤੱਕ ਸੀਰਾ ਹੀ ਗਈ ਆ ਇਹ ਅੱਛਾ ਵੀਰੇ ਇਹ ਨਹੀਂ ਕਹਿ ਸਕਦੇ ਵੀ ਆਪਾਂ ਵੀ 21 22 23 ਕਦੇ ਉਹ ਵਰਨ ਤਰ ਸਾਰਾ ਕੁਝ ਚੰਗਾ ਠੀਕ ਹੈ ਵੀਰੇ ਪਰ 18 17 18 ਤੱਕ ਸੀਰਾ ਹੀ ਗਈ ਆ ਇਹ ਅੱਛਾ ਵੀਰੇ ਹਾਂਜੀ ਹਾਂਜੀ ਠੀਕ ਹੈ ਜੀ ਇਹ ਵੀਰੇ ਇਹ ਵੀਰੇ ਪਹਿਲਣ ਲਈ ਸੀਗੀ ਜੀ ਇਹ 17 ਕਿਲੋ ਹਲੇ ਵੀ ਹਾਜ਼ਰ ਹੈ ਗਿਆ ਅੱਛਾ ਕੋਈ ਨੂੰ ਨੂੰ ਮੈਨੂੰ ਲੱਗਦਾ 2.5 ਮਹੀਨੇ ਹੋ ਗਏ ਆਈ ਨੂੰ ਮੇਰੇ ਕੋਲੇ ਅੱਛਾ ਜੀ ਹਾਂ 17 16 17 18 ਇਹਦੇ ਵਿੱਚ ਵਿੱਚ ਚਲੀ ਜਾਂਦੀ ਕਦੇ ਜਿਹਦੇ ਮਾਲੇ ਉਸਮ ਉਸਮ ਠੀਕ ਆ ਸੇਵ ਆ ਠੀਕ ਹੋ ਜੇ 9 ਕਿਲੋ ਕਰ ਦਿੰਦੀ ਆ 8 ਵੀ ਕਰ ਦਿੰਦੀ ਆ 7.5 ਵੀ ਕਰ ਦਿੰਦੀ ਆ ਇੱਕ ਟਾਈਮ ਦਾ ਹੀ ਐਂ ਠੀਕ ਹੈ ਜੀ ਹਾਂ ਜੀ ਵੀਰੇ ਤੇ ਇਹੇ ਮੱਝ ਬਈ ਇਹ ਇਹ ਵੀ 19 20 ਦੇ ਚਰਨੀ ਆ ਵੀਰੇ ਅੱਛਾ ਆ 20 ਕਿਲੋ ਦੇ ਆ ਥੋੜਾ ਮੋਟਾ ਹੀ 19 20 18 19 20 ਤੇ ਵਿੱਚ ਚਲੀ ਜਾਂਦੀ ਹੈ ਜਿਵੇਂ ਹੁਣ ਵੀਰੇ ਤਕਰੀਬਨ 5 ਵਜੇ ਜੇ ਤੁਸੀਂ 6 6:30 ਵਜੇ ਚੋਈ ਕਰਦੇ ਹੋ ਹਨ ਹਾਂਜੀ ਵੀਰੇ 6:30 ਦੀ ਚੋਈ ਆ ਉਸ ਟਾਈਮ ਵੀ ਉਸ ਟਾਈਮ ਵੀ ਉਸ ਟਾਈਮ ਵੀ ਤੇ ਬਣੀਆਂ ਬਹੁਤ ਸੋਹਣੀਆਂ ਬਈਆਂ ਨੇ ਤੇ ਬਈ ਇਹਦੀ ਕੀ ਮਤਲਬ ਫੀਡ ਦਾ ਕੀ ਫਾਰਮੂਲਾ ਰਹਿੰਦਾ ਤੁਹਾਡਾ ਇਹਨਾਂ ਨੂੰ ਤੁਸੀਂ ਟੋਨਿਕ ਵਗੈਰਾ ਲੀਵਰ ਟੋਨਿਕ ਜਾਂ ਕੁਝ ਕੈਲਸ਼ੀਅਮ ਜਾਂ ਸਪਲੀਮੈਂਟ ਕੀ ਦਿੰਦੇ ਹੋ ਵੀਰੇ ਮੱਝਾਂ ਨੂੰ ਤੁਸੀਂ ਜ਼ਿਆਦਾਤਰ ਉਹ ਤਾਂ ਵੀਰੇ ਜਿਵੇਂ ਇੱਕ ਮੱਝ ਨੂੰ ਇੱਕ ਟਾਈਮ ਦਾ ਜਿਵੇਂ ਕਿਲੋ ਚੋਰੀ ਹੋ ਗਈ ਜੀ ਠੀਕ ਹੈ ਵੀਰੇ ਕਿਲੋ ਖੰਡਾ ਹੋ ਗਿਆ ਜੀ ਠੀਕ ਹੈ ਵੀਰੇ ਕਿਲੋ ਛਿਲਕਾ ਹੋ ਗਿਆ ਜੀ ਚਨੇ ਦਾ ਛਿਲਕਾ ਜੀ ਹਾਂਜੀ ਕਿਲੋ ਬਡੇ ਮੈ ਦੀ ਖਲ ਹੋ ਗਈ ਜੀ ਠੀਕ ਹੈ ਵੀਰੇ ਹਾਂਜੀ ਤੇ ਕਿਲੋ ਅਸੀਂ ਆਪਣਾ ਬੰਡ ਤਿਆਰ ਕਰਾਣੇ ਆ ਜੀ ਅੱਛਾ ਆਪਣਾ ਦਾਣਾ ਆਪਣਾ ਦਾਣਾ ਤਿਆਰ ਕਰਾਣੇ ਆ ਜੀ ਠੀਕ ਹੈ ਜੀ ਤੇ ਉਹ 5 ਕਿਲੋ ਬਣ ਜਾਂਦਾ ਭੇ ਭੂਗਿਆ 7-8 ਕਿਲੋ ਬਣ ਜਾਂਦਾ ਜੀ ਠੀਕ ਹੈ ਵੀਰੇ ਤੇ 10 ਕਿਲੋ 20 ਕਿਲੋ ਵਾਲੀ ਨੂੰ ਵੀਰੇ 9-10 ਕਿਲੋ ਤਾਂ ਵੰਟ ਖਾਏ ਜਾਂਦੀ ਹੈ ਅੱਛਾ ਜੀ ਹਾਂ ਜੀ ਉਹ ਪਾਨਨੇ ਆ ਤੇ ਸਿਆਮ ਨੂੰ ਜਿਵੇਂ ਗੂੜ ਹੋ ਗਿਆ ਹੂੰ ਜਿਵੇਂ ਸਿਆਲ ਹੋ ਗਿਆ ਗੂੜ ਪਾਤਾ ਹੁਣ ਦੇਸੀ ਖੰਡ ਪਾਤੀ ਗਰਮੀਆਂ ਚ ਠੀਕ ਹੈ ਵੀਰੇ ਥੋੜਾ ਜਿਹਾ ਤਾਰਾ ਮੀਰਾ ਪਾਤਾ ਐਗਰੀ ਮੀਨ ਪਾਤਾ ਠੀਕ ਹੈ ਜੀ ਇਹ ਚੀਜ਼ਾਂ ਥੋੜਾ ਥੋੜੀ ਇਹ ਪਾਈ ਜਾਂਦੀਆਂ ਰਲ ਆ ਕੇ ਜਿਵੇਂ 100-100 ਬਹੁਤੀ ਡੋਜ਼ ਜਿਹੜੀ 100-100 ਗ੍ਰਾਮ ਦੇ ਹਿਸਾਬ ਨਾਲ ਆ ਪਾਈ ਜਾਂਦੀਆਂ ਠੀਕ ਹੈ ਗੁਰ ਪਾਈਆ ਪਾਤਾ ਹੁਣ ਦੇਸੀ ਗੰਡ ਪਾਈਆ ਗਪਾਤੀ ਜਿਆ ਕਰੀ ਜਾਂਦੇ ਜਿਵੇਂ ਜਿਹੜਾ ਬਈ ਦਾਣਾ ਤੁਸੀਂ ਸਵੇਰੇ ਸ਼ਾਮ ਪਾਉਂਦੇ ਉਹਨਾਂ ਨੂੰ ਨਹੀਂ ਅਸੀਂ ਵੀਰੇ ਆਪਾਂ ਜਿਵੇਂ ਸਵੇਰੇ ਮਤਲਬ 6 ਵਜੇ ਚਵਾਈ ਹੋ ਗਈ ਸਾਢੇ 7:00 ਚਵਾਈ ਹੋ ਜਾਂਦੀ ਹਾਂ ਹਾਂਜੀ ਸਾਢੇ ਫਿਰ ਉਸ ਤੋਂ ਬਾਅਦ ਤੂੜੀ ਪਾ ਗਏ ਉਹ ਤੇ ਵੰਡ ਪਾ ਦਿੰਦੇ ਜਿਹੜਾ ਰਾਤ ਨੂੰ ਭਿੰਨੇ ਆ ਜੀ ਵੰਡ ਉਹ ਠੀਕ ਹੈ ਜੀ ਉਹ ਸਵੇਰੇ ਵੰਡ ਪਾ ਦਿੰਦੇ ਆ ਜੀ ਸਾਢੇ 7:00 ਵਜੇ ਠੀਕ ਹੈ ਜੀ ਫਿਰ ਵੀਰੇ 3 ਵਜੇ ਫੇਰ ਵੰਡ ਪੰਨੇ ਆ ਅੱਛਾ ਜੀ ਪਾਨੇ ਤੂੜੀ ਦੀਆਂ ਅੱਛਾ ਜੀ ਹੋਰ ਹਰਾ ਚਾਰਾ ਨਾਲ ਕੁਛ ਹਰਾ ਚਾਰਾ ਵੀਰੇ ਸ਼ਾਮ ਨੂੰ ਪਾਣੇ ਆ ਦੋ ਦੋ ਚਾਰ ਚਾਰ ਕਿਲੋ ਬਸ ਅੱਛਾ ਜੀ ਹਾਂ ਹੋਰ ਸਵੇਰੇ ਤੇ ਦੁਪਹਿਰੇ ਤੂੜੀ ਦੇ ਵੰਡ ਪਾਣਾ ਜੀ ਠੀਕ ਹੈ ਇੱਕ 7:00 ਵਜੇ 7:30 8:00 ਵਜੇ ਠੀਕ ਹੈ 3:00 ਵਜੇ ਵੀਰੇ ਠੀਕ ਹੈ ਹਾਂ ਜੀ ਬਾਕੀ ਆ ਮੈਂ ਖੋਲ ਲਿਆ ਦਿਖਾਦਾ ਮੇਰੇ ਤੁਸੀਂ ਇਹਦੇ ਵਿੱਚ ਟਾਈਲਾਂ ਲਵਾ ਰੱਖੇ ਨੇ ਫੰਗਸ ਵਗੈਰਾ ਤੋਂ ਨੇ ਵੀ ਉੱਲੀ ਵਗੈਰਾ ਨਾ ਪਵੇ ਖੋਲੀ ਦੇ ਵਿੱਚ ਇਹ ਵੀਰੇ ਉੱਲੀ ਵਾਸਤੇ ਵੀ ਬਹੁਤ ਵਧੀਆ ਜਿਵੇਂ ਨਾ ਕੋਈ ਮਜਬੂਰੀ ਬਣ ਜੇ ਵੀ ਜਿਵੇਂ ਚਲ ਆਪਣੇ ਕੋਲ ਨੌਕਰ ਦਾ ਹੈਗਾ ਨਹੀਂ ਠੀਕ ਹੈ ਜਿਵੇਂ ਮੈਂ ਕਿਤੇ ਚੱਲਿਆ ਜਾਮਾ ਇੱਥੇ ਪਾਣੀ ਵੀ ਪਲਾ ਸਕਦੇ ਆ ਠੀਕ ਆ ਵੀਰੇ ਤੇ ਜਿਵੇਂ ਸੰਨੀ ਸੁੰਨੀ ਰਲਾਨੀ ਪੈਂਦੀ ਆ ਇਹਦੇ ਨਾਲ ਅੰਗਲੀਆਂ ਅੰਗਲੀਆਂ ਦਾ ਬਚਾਉ ਉਹ ਵੀ ਸਫਾਈ ਰਹਿੰਦੀ ਆ ਬਹੁਤ ਜ਼ਿਆਦਾ ਬੜੀ ਰਹਿੰਦੀ ਆ ਸਫਾਈ ਬੜੀ ਰਹਿੰਦੀ ਆ ਜਿਵੇਂ ਸੈਟਾਂ ਚ ਕੀੜਾ ਕੂੜਾ ਪੈ ਜਾਂਦਾ ਸੁੰਡਾ ਪੈ ਜਾਂਦਾ ਉਹ ਤੋਂ ਬੜੀ ਬਚਦਾ ਜੀ ਜਿੱਦਣ ਦੀਆਂ ਇਹ ਲਾਈਆਂ ਕਦੇ ਸੁੰਡੇ ਮਤਲਬ ਦੇਖਣ ਨੂੰ ਮਿਲੇ ਹੀ ਨਹੀਂ ਹੈਗੇ ਵੀਰੇ ਇੱਕ ਨਾ ਜਿਵੇਂ ਹੁਣ ਪਾਣੀ ਦਾ ਪੱਕਾ ਮੈਨੇਜਮੈਂਟ ਕਰ ਦੰਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਕਈ ਵਾਰ ਅਸੀਂ ਹੁੰਦੇ ਨਹੀਂ ਤਾਂ ਵੀ ਬਾਦ ਦੇ ਵਿੱਚ ਖੁੜਲੀ ਚ ਪਾਣੀ ਛੱਡ ਕੇ ਪਾਣੀ ਪਲਾ ਦੰਦੇ ਆ ਇੱਕ ਪੱਕਾ ਹੀ ਜਿਵੇਂ ਖੁੜਲੀ ਦੇ ਨਾਲ ਪਾਣੀ ਵਾਲਾ ਮੈਨੇਜਮੈਂਟ ਲੱਗ ਜਾਂਦਾ ਬਾਉਲ ਜੇ ਲੱਗ ਜਾਂਦੇ ਆ ਉਹ ਉਹ ਨਹੀਂ ਤੁਸੀਂ ਲਾਏ ਫਿਰ ਵੀਰੇ ਉਹ ਤਾਂ ਵੀਰੇ ਚਲੋ ਆਪਣੀ ਆਪਣੀ ਸੋਚ ਆ ਜੀ ਪਰ ਸਾਨੂੰ ਨਾ ਐ ਲੱਗਦਾ ਸਾਡੇ ਮਨ ਨੂੰ ਹਰ ਇੱਕ ਦੀ ਆਪਣੀ ਸੋਚ ਆ ਵੀ ਪਸ਼ੂ ਨੇ ਫਿਰ ਹੌਲੇ ਹੌਲੇ ਪਾਣੀ ਪੀਣਾ ਆਪਣੀ ਮਰਜ਼ੀ ਨਾਲ ਜਦੋਂ ਅਸੀਂ ਦੋ ਟਾਈਮ ਪਾਣੀ ਪਲਾਣਾ ਪਸ਼ੂ ਦੇ ਮਨ ਚ ਵੀ ਇਹ ਹੁੰਦਾ ਵੀ ਸਾਨੂੰ ਪਾਣੀ ਇੰਨੇ ਟਾਈਮੇ ਇਸ ਟਾਈਮ ਮਿਲਣਾ ਤੇ ਉਹਨਾਂ ਨੇ ਥੋੜਾ ਰੱਜ ਕੇ ਪਾਣੀ ਪੀਣਾ ਠੀਕ ਹੈ ਵੀਰੇ ਤੇ ਜਦੋਂ ਕੋਈ ਚੀਜ਼ ਰੱਜ ਕੇ ਪੀਵਾਂਗੇ ਫਿਰ RAM ਨਾਲ ਪਸ਼ੂ ਬੈਠੇਗਾ ਸਮਾਂ ਹੋਊਗਾ ਉਹਦੇ ਨਾਲ ਪਸ਼ੂ ਥੋੜਾ ਜਿਹਾ ਦੁੱਧ ਨਾਲ ਜ਼ਿਆਦਾ ਦਿੰਦਾ ਇਹ ਸਾਡਾ ਮਾਂ ਮੰਨ ਲੇ ਆਪਣੀ ਸੋਚਣੀ ਆ ਠੀਕ ਹੈ ਵੀਰੇ ਹਾਂ ਇਸ ਕਰਕੇ ਅਸੀਂ ਇਹ ਲੋਆਏ ਨਹੀਂ ਹੈਗੇ ਸਾਨੂੰ ਇਸ ਕੰਮ ਚ ਦੁੱਧ ਥੋੜਾ ਜਿਹਾ ਜ਼ਿਆਦਾ ਵਧੀਆ ਲੱਗਿਆ ਵੀ ਜੇ ਤੁਹਾਨੂੰ ਐਂ ਲੱਗਦਾ ਵੀ ਜੇ ਪਸ਼ੂ ਦੇ ਅੱਗੇ 24 ਘੰਟੇ ਪਾਣੀ ਰੋਊਗਾ ਤਾਂ ਮੂੰਹ ਜਾਂ ਗਿੱਲਾ ਕਰਕੇ ਛੱਡ ਦਾਂਦਾ ਬਸ ਹਾਂ ਵੀ ਉਹਨੇ ਸਹੀ ਤਰੀਕੇ ਨਾਲ ਆਪਣੀ ਮਰਜ਼ੀ ਨਾਲ ਥੋੜਾ ਥੋੜਾ ਪਾਣੀ ਪੀ ਜਾਣਾ ਠੀਕ ਹੈ ਵੀਰੇ ਹਾਂ ਹਾਂ ਜੀ ਹਾਂ ਜੀ ਠੀਕ ਹੈ ਜੀ ਤੇ ਇੱਕ ਬਾਕੀ ਆਪਾਂ ਬਈ ਚ ਤੁਹਾਡੀ ਇੱਕ ਮੈਨੂੰ ਇਹ ਤੁਹਾਡੀ ਜਿਹੜੀ ਬਿਲਡਿੰਗ ਬਣਾਈ ਹੈ ਡੈਰੀ ਫਾਰਮ ਦੀ ਹੈ ਨਾ ਇਹਦੀ ਬਈ ਛੱਤ ਬਹੁਤ ਉੱਚੀ ਪਾਈ ਆ ਤੁਸੀਂ ਨੇ ਇਹ ਕਿੰਨੇ ਫੁੱਟ ਤੇ ਛੱਤਾਂ ਤੇ ਇੰਨੀ ਉੱਚੀ ਛੱਤ ਪਾਉਣ ਦਾ ਕਾਰਨ ਕੀ ਆ ਵੀਰੇ ਕਾਰਨ ਵੀਰੇ ਹੁਣ ਤੁਸੀਂ ਦੇਖ ਲਓ ਵੀ ਸਵੇਰ ਦੀ ਲਾਈਟ ਨਹੀਂ ਹੈਗੀ ਹਾਂਜੀ ਤੁਸੀਂ ਹੁਣ ਇੱਥੇ ਖੜੇ ਹੋ ਤੁਹਾਨੂੰ ਲੱਗ ਰਿਹਾ ਵੀ ਗਰਮੀ ਹੈਗੀ ਆ ਨਾ ਗਰਮੀ ਨਹੀਂ ਮਹਿਸੂਸ ਹੋ ਰਹੀ ਵੀਰੇ ਮੈਨੂੰ ਦੇਖੋ ਇਧਰੋਂ ਇਦੋਂ ਵੀ 4 ਫੁੱਟ ਅਸੀਂ ਛੱਡਿਆ ਹੋਇਆ ਇਧਰੋਂ ਹਵਾ ਵੱਜੀ ਜਾਂਦੀ ਆ ਤੇ ਕਰਾਸ ਵੀ ਹੋਈ ਜਾਂਦੀ ਆ ਚਲੋ ਥੋੜੀ ਜਿਹਾ ਸਾਨੂੰ ਨਾ ਇਹ 16 ਫੁੱਟ ਦੀ ਜਿਵੇਂ ਇਹ ਮੇਰੇ ਕੋਲ ਗਲਤੀ ਹੋਈ ਆ ਜਿਵੇਂ ਇਹ ਮੈਂ ਨਾ 11 ਫੁੱਟ ਤੇ ਇਹ ਛੱਡਿਆ ਹੋਇਆ ਅੱਛਾ ਇਹ ਆ ਬਾਦਰਾ ਜ ਆ ਬਾਦਰਾ ਇਹ ਚਲੋ ਜਦੋਂ ਹੁਣ ਵੀ ਕੋਈ ਵੀਰਾ ਬਣਾਉਵੇਂ ਨਾ ਵੀ ਇਹਨੂੰ 8 ਫੁੱਟ ਤੇ ਛੱਡੇ ਠੀਕ ਹੈ ਜੀ ਸਿਆਲਾਂ ਚ ਨਾ ਸਾਨੂੰ ਦਿੱਕਤ ਦਿੰਦਾ ਠੀਕ ਹੈ ਵੀਰੇ ਆ ਚਲੋ ਜਿਹੜਾ ਨਵੇਂ ਵੀਰੇ ਨੇ ਕਿਸੇ ਨੇ ਕੰਮ ਤੋੜਨਾ ਹੂੰ ਵੀ ਉਹ ਇਹਨੂੰ 8 ਫੁੱਟ ਤੇ ਰੱਖੇ ਤੇ ਜਿਹੜੀ ਇਹ ਨਾਲੀ ਹੈ ਨਾ ਜੀ ਇਹ ਨਾਲੀ ਨਾ ਸਾਡੀ 8 ਫੁੱਟ ਤੇ ਆ ਉਧਰੋਂ ਖੁਰਲੀ ਤੋਂ ਵੀਰੇ ਖੁਰਲੀ ਤੋਂ ਜਦੋਂ ਪਸ਼ੂ ਗੋਬਰ ਕਰਦਾ ਨਾ ਜੀ ਕਈ ਵਾਰੀ ਆਇਆ ਹੁੰਦਾ ਵੀ ਇਹ ਨਾਲੀ ਦੇ ਵਿੱਚ ਕਰ ਦਿੰਦਾ ਠੀਕ ਹੈ ਵੀਰੇ ਤੇ ਦੂਜੀਆਂ ਮੱਝਾਂ ਜਦੋਂ ਪਸਾਪ ਕਰਦੀਆਂ ਉਹ ਰੁਕ ਜਾਂਦਾ ਪੂੰਛਾ ਮਾਰ ਮਾਰ ਕੇ ਪਸ਼ੂ ਲਿਬੜ ਜਾਂਦੇ ਆ ਲਿਬੜ ਜਾਂਦਾ ਠੀਕ ਹੈ ਉਹਦੇ ਨਾਲ ਚਲਾਇਆ ਹੁੰਦਾ ਵੀ ਥੋੜੀ ਜੀ ਪਸ਼ੂ ਪੂੰਛਾ ਮਾਰੀ ਜਾਂਦਾ ਵੀ ਸਾਨੂੰ ਆਇਆ ਵੀ ਮਾੜਾ ਮੋਟਾ ਦੁੱਧ 'ਚ ਫਰਕ ਨਾ ਪਾਵੇ 100 200 ਗ੍ਰਾਮ ਅੱਧੀ ਕਿਲੋ 'ਚ ਤੇ ਇਹ ਖੁਰਲੀ ਨੂੰ ਜੇ ਬੰਦਾ 9 ਫੁੱਟ ਤੇ ਬਣਾ ਲੈਣਾ ਹਾਂਜੀ ਉਹ ਉਹਦਾ ਉਹਨੂੰ ਥੋੜਾ ਜਿਹਾ ਜ਼ਿਆਦਾ ਵਧੀਆ ਰਹੂਗਾ ਠੀਕ ਹੈ ਵੀਰੇ ਹਾਂਜੀ ਹਾਂਜੀ ਇੱਕ ਵੀਰੇ ਮੈਨੂੰ ਹੋਰ ਜਾਣਕਾਰੀ ਦਿਓ ਚਲੋ ਤੁਹਾਡੇ ਕੋਲ ਤਾਂ ਤਕਰੀਬਨ 30 ਮੱਝਾਂ ਨੇ ਹਨਾ ਤੇ ਕੱਟੀਆਂ ਕੁੱਟੇ ਵੀ ਬਹੁਤ ਸੋਹਣੀਆਂ ਨੇ ਕੱਟੀਆਂ ਵੀ ਤੁਸੀਂ ਤਕਰੀਬਨ ਸੇਲ ਕਰਦਾਂ ਨੇ ਹਨਾ ਹਾਂਜੀ ਵੀਰੇ ਤੇ ਆਪਾਂ ਇੱਕ ਅੰਦਾਜ਼ਾ ਰੱਖੀਏ ਮਨ ਲੋ 10 ਮੱਝਾਂ ਦਾ ਹਨਾ ਜੀ ਜੀ ਬੰਦੇ ਨੇ 10 ਮੱਝਾਂ ਪਾਉਣੀਆਂ ਹੁਣ ਤਾਂ ਵੀ 10 ਮੱਝਾਂ ਦਾ ਜੇ ਆਪਾਂ ਖਰਚਾ ਮਹੀਨੇ ਦਾ ਮੰਨੀਏ ਵੀ ਇੰਨਾ ਕ ਆ ਜਾਂਦਾ ਤੇ ਦੁੱਧ ਦੀ ਆਮਦਨ ਆਪਾਂ ਨੂੰ ਇੰਨੀ ਕ ਆਪਾਂ ਨੂੰ ਬਚਤ ਇੰਨੀ ਕ ਹੋ ਜਾਂਦੀ ਆ ਉਹ ਬਾਈ ਕੀ ਕੀ ਹਿਸਾਬ ਕਿਤਾਬ ਆ ਉਸ ਚੀਜ਼ ਦਾ ਵੀਰੇ ਉਹ ਵੀ ਵੀਰੇ ਪਸ਼ੂ ਦਾ ਡਿਪੈਂਡ ਕਰਦਾ ਮੈਂ ਕਿਹਾ ਜਾ ਲੈਣਾ ਮੈਂ ਉਹੀ ਬੇਨਤੀ ਕਰ ਰਿਹਾ ਵੀ ਜੇ ਤੁਸੀਂ ਮਨ ਬਣਾ ਲੈ ਵੀ ਮੈਂ 20 ਲੱਖ ਰੁਪਈਆ ਲਾਣਾ ਤੇ 10 ਪਸ਼ੂ ਲੈਣੇ ਆ ਠੀਕ ਹੈ ਜੀ ਫਿਰ ਤੁਸੀਂ ਐ ਮੰਨ ਕੇ ਚਲਿਓ ਵੀ ਤੁਹਾਨੂੰ 20000 ਰੁਪਈਆ ਇੱਕ ਪਸ਼ੂ ਨੇ ਮਹੀਨੇ 'ਚ ਬਚਾ ਕੇ ਦੇਣਾ ਜਿਵੇਂ 10 ਪਸ਼ੂ ਹੋਗੇ 2 ਲੱਖ ਰੁਪਈਆ ਤੁਹਾਡਾ ਕਮਾਈ ਦਾ ਸਾਧਨ ਹੈਗਾ ਉਹ ਕੋਟ ਤੋਂ ਬਿਨਾ ਠੀਕ ਜੀ ਜਿਵੇਂ ਪਸੂ ਨੇ 17 18 ਤੇ 1400 ਰੁਪਏ ਦਾ ਦੁੱਧ ਮੰਨ ਲੇ ਬਣਦਾ 17 18 ਕਿਲੋ ਦੁੱਧ ਆਇੜਾ ਠੀਕ ਹੈ ਵੀਰੇ ਤੇ 400 450 ਪਸੂ ਨੇ ਖਾ ਜਾਣਾ 500 ਖਾ ਲਓ 800 ਵੀ ਬਚਾ ਗਿਆ ਜੀ ਠੀਕ ਹੈ ਜੀ 8 ਦੀਆਂ 24 ਠੀਕ ਹੈ ਚਲ ਹੋਰ ਨੌਕਰ ਦੇ ਖਰਚੇ ਕੱਢ ਲਿਓ ਤੂੜੀ ਦੇ ਕੱਢ ਲੇ ਸਾਰੇ ਕੱਢ ਕੇ 20000 ਰੁਪਏ ਜਮ੍ਹਾਂ ਹੀ ਜਿੰਮੇ ਕਹਿੰਦੇ ਆ ਵੀ ਸਾਫ਼ ਸੁਥਰੀ ਬਹੁਤ ਸੋਹਣੀ 20 ਤੋਂ ਉਪਰ ਉਪਰਤ 19 ਨਹੀਂ ਹੈਗੀ ਠੀਕ ਹੈ ਵੀਰੇ ਹਾਂ ਜੇ ਮਾਲਕ ਸਾਈ ਇਹਨਾਂ ਦੇ ਸਿਰ ਤੇ ਖੜਿਆ ਨਾ ਜੀ ਜੇ ਤਾਂ ਉਹਨੇ 20 ਲੱਖ ਲਾ ਕੇ ਨੌਕਰਾਂ ਦੇ ਸਿਰ ਤੇ ਛੜਤਾ ਵੀਰੇ ਤੂੰ ਹੀ ਵੰਡ ਪਾਣਾ ਤੂੰ ਹੀ ਮਾਲ ਡੰਗਰ ਚਾਉਣਾ ਤੂੰ ਹੀ ਬੱਚੇ ਛੁੱਟਣੇ ਆ ਫੇਰ ਕੋਈ 10000 ਨਹੀਂ ਕਹਿੰਦੇ ਕੋਈ 15 ਨਹੀਂ ਕਹਿੰਦੇ ਉਹ ਮਾਲਕ ਦੇ ਡਿਪੈਂਡ ਕਰਦਾ ਜੇ ਮਾਲਕ ਆਪ ਆ ਉਹਨੂੰ ਪਰਖ ਹੈਗੀ ਆ ਨੌਲੇਜ ਹੈਗੀ ਆ ਫਿਰ 20000 ਤਾਂ ਵਟਦੇ ਹੀ ਆ ਜੀ 2 ਲੱਖ ਰੁਪਏ ਕਮਾਈ ਫਿਰ ਹੈਗੀਆਂ ਮੱਝ 20 ਇੱਕ ਮਹੀਨੇ ਦੇ ਵਿੱਚ ਜੇਪਾ ਕਰ ਲਿਆ ਇੱਕ ਮਹੀਨੇ ਦੀ ਖਰਚਾ ਕੱਢ ਕੇ ਸਭ ਕੁਝ ਕੱਢ ਕੇ ਡਾਕਟਰੀ ਕੱਢ ਕੇ ਹਮ ਮਨ ਲੇ ਜੋ ਨੌਕਰ ਰੱਖਿਆ ਹੋਇਆ ਇੱਕ ਉਹਦੀ ਲੇਬਰ ਕੱਢ ਕੇ 2 ਲੱਖ ਰੁਪਏ ਫਿਰ ਕਮਾਈ ਆ ਠੀਕ ਆ ਜੀ ਹਾਂ ਜੀ ਹਾਂ ਤੇ ਬਈ ਮੈਂ ਇੱਕ ਤਾਂ ਵੀਰੇ ਚੱਕ ਮੀ ਜੀ ਗੱਲ ਹੋ ਜਾਂਦੀ ਆ ਹਮ ਮੈਂ ਮੰਨ ਲਿਓ ਇਹਨਾਂ ਚੋ ਲਈ ਆ ਠੀਕ ਹੈ ਵੀਰੇ ਮੈਂ ਮੱਜਾਂ 2 2 ਲੱਖ ਦੀਆਂ ਪਾਈਆਂ ਵੀ ਆ ਠੀਕ ਹੈ ਵੀਰੇ ਤੇ ਉਹਨਾਂ ਚੋਂ ਮੈਂ 24 24000 ਰੁਪਏ ਮੱਜ ਚੋਂ ਕਮਾਈ ਕੱਢ ਗਏ ਠੀਕ ਹੈ ਵੀਰੇ ਹਾਂ ਮੈਂ ਇਹਨਾਂ ਦੀ ਕਮਾਈ ਨਾਲੋਂ ਮੈਂ ਜਿਵੇਂ ਹਰਿਆਣੇ ਚੋਂ ਮੱਜਾਂ ਲੈ ਕੁਸ ਪੈਸੇ ਦੇ ਤੇ ਕੁਸ ਜਿਵੇਂ ਚਲ ਜਾਣ ਪਛਾਣ ਕਰਕੇ ਮਹੀਨੇ ਦੀ ਇਹਨਾਂ ਦੀ ਕਮਾਈ ਚੋਂ ਮੈਂ ਉੱਥੇ ਪੈਸੇ ਦਏ ਵੀ ਹੈਗੇ ਨੇ ਅੱਛੇ ਪਹਿਲਾਂ ਮਾੜਾ ਮੋਟੋ ਇੱਕ ਅੱਧਾ ਪਸ਼ੂ ਕਈ ਵਾਰ ਅਧਾਰ ਆ ਜਾਂਦਾ ਜਿਵੇਂ ਵੀ ਇਹਨਾਂ ਦੀ ਕਮਾਈ ਚੋਂ ਤੁਸੀਂ ਪਸ਼ੂ ਅੱਗੇ ਖਰੀਦੇ ਨੇ ਇਹਨਾਂ ਦੀ ਕਮਾਈ ਮੈਂ ਇਹ ਮਾਹਪੁਰ ਚੀਜ਼ ਤੇ ਗੁਰਵਾਲੀ ਅਸੀਂ ਜਾਣਦੇ ਆ ਭਾਜੀ ਗੁਰਸੇਵਿਕ ਸਿੰਘ ਜੀ ਹਾਂਜੀ ਮੈਂ ਸਾਰੇ ਮੈਨੂੰ ਮਾਲ ਡੰਗਰੇ ਉਹਨਾਂ ਨੇ ਦੁਆਇਆ ਹੋਇਆ ਠੀਕ ਹੈ ਜੀ ਜਿਵੇਂ ਮੇਰੀ ਇਹ ਬਿਲਡਿੰਗ ਬਣਾਈਆ ਕਿਵੇਂ ਬਣਾਈਆ ਸਾਰਾ ਉਹਨਾਂ ਤੇ ਤਰਸ ਉਹਨਾਂ ਦਾ ਹੀ ਤਰਸ ਹੋਇਆ ਹੋਇਆ ਮੇਰੇ ਦੇ ਠੀਕ ਹੈ ਜੀ ਸਭ ਕੁਝ ਉਹਨਾਂ ਨੇ ਮਾਲ ਡੰਗਰਾ ਆਪ ਦੁਆਣਾ ਸਭ ਕੁਝ ਉਹਨਾਂ ਦੀ ਉਹਨਾਂ ਦਾ ਹੀ ਤਰਸ ਹੋਇਆ ਹੋਇਆ ਉਹਨਾਂ ਨੇ ਆਪ ਨਾਲ ਜਾ ਜਾ ਕੇ ਆਪ ਦੁਆਇਆ ਹੋਇਆ ਸਾਰਾ ਮਾਲ ਡੰਗਰੇ ਠੀਕ ਹੈ ਵੀਰੇ ਜਿਵੇਂ ਆਪਾਂ ਕਿ ਮੈਨੂੰ ਹੋਰ ਗੱਲ ਵੀ ਤੁਸੀਂ ਦੱਸੋ ਜਿਵੇਂ ਆਪਾਂ ਹੁਣ ਲਾਈਵ ਚੁਆਈ ਕੀਤੀ ਆ ਤੁਹਾਡੇ ਤੁਹਾਡੀਆਂ ਮੱਜਾਂ ਦੀ ਤੇ ਉਹਨਾਂ ਨੂੰ ਵੀ ਕਿਵੇਂ ਦਾਣੇ ਦੂਣ ਦਾ ਇਹ ਰੁਟੀਨ ਰਹਿੰਦਾ ਕੁਝ ਐਕਸਟਰਾ ਦੇਣਾ ਪੈਂਦਾ ਉਹਨਾਂ ਨੂੰ ਵੀ ਵੀਰੇ ਫਿਰ ਤਾਂ ਦੇਖੋ ਕੋਈ ਕੋਈ ਵੀਰਾ ਕਹੇ ਵੀ ਇਹ ਜ਼ੋਰ ਤਾਂ ਲਾਣਾ ਪੈਂਦਾ ਜੀ ਇਹ ਅੱਛੇ ਵੀਰੇ ਹਾਂ ਸਭ ਕੁਝ ਦੇਣਾ ਹੈ ਨਾ ਬਲਾਈਟ ਬਰੋਟ ਆਉਣ ਜਿਹੜੀਆਂ ਦਵਾਈਆਂ ਬੁੱਟੀਆਂ ਉੱਪਰ ਪਤਲਾ ਕਰ ਗਿਆ ਕਿਵੇਂ ਕਰਨਾ ਸਭ ਕੁਝ ਵੀਰੇ ਕਰਨਾ ਪੈਂਦਾ ਹਾਂ ਠੀਕ ਹੈ ਵੀਰੇ ਹਾਂ ਜੇ ਇਹ ਨਹੀਂ ਕਹਿ ਸਕਦੇ ਵੀ 25 26 ਕਿਲੋ ਆਪਾਂ ਨਾਰਮਲ ਦੁੱਧ ਲੈ ਲਾਂਗੇ ਠੀਕ ਹੈ ਵੀਰੇ ਵੀ ਜਿਵੇਂ ਬੰਡ ਪਾਇਆ ਤੇ ਆਪਾਂ ਲੈ ਲਿਆ ਕਹਾ ਜਿਹੜਾ ਕਾਫੀ ਬਹੁਤ ਆਈ ਚੰਗਾ ਪਸ਼ੂ ਆ ਸੌਆਂ ਚੋਂ 20 ਪਸ਼ੂ ਇਹ ਜੇ ਆ ਜੰਨੇ ਆ ਠੀਕ ਹੈ ਵੀਰ ਜੀ ਪਰ ਐ ਨਹੀਂ ਹੈਗਾ ਵੀ ਸਾਰੇ ਪਸ਼ੂਆਂ ਨੂੰ ਆਪਾਂ 24 25 ਕਿਲੋ ਦੁੱਧ ਵੰਡ ਫਾਇਰ ਕੱਢ ਲਾਂਗੇ ਉਹ ਕੱਢ ਸਕਦੀਆਂ ਜਿਹੜਾ ਬਹੁਤ ਆਈ ਚੰਗਾ ਪਸ਼ੂ ਆ ਤੇ ਵੀ ਹਰ ਪੱਖੋਂ ਚੰਗਾ ਤੇ ਜਿਵੇਂ ਉਹ 4-5 ਲੱਖ ਰੁਪਏ ਚ 6 ਲੱਖ 7 ਲੱਖ 10 ਲੱਖ ਤੱਕ ਵੀ ਚਲੇ ਜਾਂਦੇ ਉਹ 26 22 ਲੀਟਰ 27 22 ਲੀਟਰ ਕੱਢ ਦਿੰਨੇ ਆ ਇਹ ਨਹੀਂ ਹੈਗਾ ਕਿ ਪਸੂ ਦੁੱਧ ਨਹੀਂ ਕੱਢਦਾ ਕੱਢ ਦਿੰਦਾ ਪਸੂ ਦੁੱਧਾ ਠੀਕ ਹੈ ਇੱਕ ਵਾਈ ਮੈਨੂੰ ਵਾਲਾ ਹੋਰ ਦੱਸੋ ਜਿਵੇਂ ਤੁਹਾਡਾ ਚਲੋ ਬੇਟਾ ਵੀ ਸਾਰਾ ਦਿਨ ਕੰਮ ਕਰਦਾ ਫਾਰਮ ਤੇ ਤੁਸੀਂ ਵੀ ਤੁਸੀਂ ਲੇਬਰ ਵਾਲਾ ਬੰਦਾ ਠਹਿਰਦਾ ਹੀ ਨਹੀਂ ਜਾਂ ਆਪੇ ਖੁਦ ਹੀ ਨਹੀਂ ਰੱਖਿਆ ਹੈਗਾ ਰੱਖਿਆ ਬਣੀ ਆ ਗਿਆ ਵੀਰੇ اچھا ਜਦੋਂ ਆ ਜਾਂਦਾ ਕੁਝ ਸਾਡੇ ਕੋਲੇ 10 ਕਿ ਦਿਨੇ ਲਾਇਆ ਜੇ ਕੋਈ ਆਇਆ اچھا ਪਤਾ ਨਹੀਂ ਉਹਦੇ ਮਨਚ ਪਤਾ ਨਹੀਂ ਕੀ ਹੁੰਦਾ ਇਹ ਮੱਜਾਂ ਨੂੰ ਦੇਖ ਕੇ ਹੀ ਨਾ ਵੀ ਮੱਜਾਂ ਇੰਨੀਆਂ ਆ ਜੀ ਇੱਕ ਬੰਦੇ ਨਾਲ ਤਾਂ ਕੰਮ ਚੱਲਣਾ ਨਹੀਂ ਹੈਗਾ ਜੀ ਉਹ 10 ਕਿ ਸਾਨੂੰ ਤਾਂ ਹੀ ਪਤਾ ਲੱਗਦਾ ਜਦੋਂ ਰਾਤ ਨੂੰ ਸਾਡੇ ਕੋਲ ਤੁਰ ਗਿਆ ਤੇ ਫਿਰ ਤੁਸੀਂ ਆਪ ਬਈ ਤਕਰੀਬਨ ਆਰਾਮ ਨਾਲ ਸਾਂਭੀ ਜਾਂਦੇ ਹੋ ਬੜਾ ਆਰਾਮ ਨਾਲ ਵੀਰੇ 9 ਵਜੇ ਤੱਕ ਕੰਮ ਆਏ ਸਵੇਰੇ 5:30 ਵਜੇ ਉੱਠ ਗਏ ਨੇ ਆ 6:00 ਵਜੇ ਚਵਾਈ ਕਰ ਲੰਨੇ ਆ ਸਪਾਈਆਂ ਕਰਕੇ ਠੀਕ ਹੈ ਜੀ 9:00 ਵਜੇ ਦੇ ਨੂੰ 9:30 ਤੱਕ ਨਲਾ ਹਾਤਲੋਗੇ ਰਾਮ ਨਾਲ ਫਿਰ 2:00 ਵਜੇ ਤੱਕ ਵੀਰੇ ਮੱਜਾ ਚ ਆਓ ਨਾ ਆਓ ਫਿਰ ਸਾਡੀਆਂ ਲਿਬੜਨ ਕੁਝ ਵੀ ਹੋਣ ਅਸੀਂ ਇਹਨਾਂ ਚ ਨਹੀਂ ਜਾਂਦੇ ਹੈਗੇ 2:00 ਵਜੇ ਆ ਕੇ ਫਿਰ ਤੋੜੀ ਤੱਪਾ ਸਫਾਈ ਕਰਕੇ ਉਹੀ 2:30 3:00 ਵਜੇ ਫਿਰ ਵੰਡ ਬੰਨੇਗਾ ਠੀਕ ਆ ਫਿਰ ਸ਼ਾਮ ਨੂੰ ਉਹੀ 6:00 ਵਜੇ ਧਾਰਾ ਕੱਢ ਕੇ ਤੋਂ ਬਾਅਦ ਫਿਰ ਵੀ ਬੰਡ ਬੁੰਡ ਪਾ ਕੇ ਘੰਟਾ ਫਿਰ ਰਾਮ ਨਾਲ ਚਾਹ ਪਾਣੀ ਪੀਓ ਜੇ ਕੁਛ ਛਕਣਾ ਹੋ ਛਕ ਲਓ ਉਸ ਤੋਂ ਬਾਅਦ 4:00 ਵਜੇ ਪਾਣੀ ਪੀਣਨ ਲੱਗਦੇ ਆ ਜੀ ਠੀਕ ਹੈ ਜੀ ਅੱਧੇ ਪੌਣੇ ਘੰਟੇ ਚ ਪਾਣੀ ਪੀ ਲੈਣੀ ਆ ਉਸ ਤੋਂ ਬਾਅਦ ਆਰਾਮ ਨਾਲ ਬਹਿ ਕੇ ਚੁਵਾਈ ਕਰ ਲਾਂ ਜਾਂ ਡੇਢ ਘੰਟੇ ਚ ਚੁਵਾਈ ਆ ਜੀ ਠੀਕ ਹੈ ਵੀਰੇ ਦੇਖੋ ਜੇ ਕਿਸੇ ਦਾ ਮਨ ਹੋਵੇ ਨਾ ਵੀ ਮੈਂ ਇੱਕ ਜਜਵਾ ਹੁੰਦਾ ਵੀ ਮੈਂ ਕੰਮ ਕਰਨਾ ਮੈਂ ਤਰੱਕੀ ਵਾਲੇ ਪਾਸੇ ਨੂੰ ਜਾਣਾ ਮੈਂ ਇੱਕ ਨਾਸਲ ਸੁਧਾਰ ਕਰਨਾ ਠੀਕ ਹੈ ਵੀਰੇ ਤੇ ਉਸ ਵਾਸਤੇ ਤਾਂ ਕੁਝ ਵੀ ਨਹੀਂ ਹੈਗਾ ਜਿੰਨੇ ਕਰਨਾ ਨਹੀਂ ਹੈਗਾ ਵੀਰੇ ਉਸ ਵਾਸਤੇ ਤਾਂ ਫਿਰ ਸਾਰਾ ਕੁਝ ਹਾਂ ਉਹ ਬਹੁਤ ਵਧੀਆ ਸਹੀ ਗੱਲ ਲਓ ਜੀ ਬਾਈ ਆਪਣੇ ਨਾਲ ਹਰਪਾਲ ਸਿੰਘ ਜੀ ਸਰਪੰਚ ਬਾਈ ਨੇ ਸਰਪੰਚੀ ਵੀ ਕਰਿਆ ਪਿੰਡ ਦੀ ਬਹੁਤ ਚੰਗੇ ਕੰਮ ਕੀਤੇ ਆ ਬਾਈ ਸਕੂਲ ਵੀ ਤੁਹਾਡਾ ਬਹੁਤ ਸੋਹਣਾ ਬਣਾਇਆ ਹੋਇਆ ਬਹੁਤ ਚੰਗੀ ਗੱਲ ਆ ਬਾਈ ਚੰਗੀ ਸੋਚ ਦੇ ਮਾਲਕ ਤੁਸੀਂ ਚਲੋ ਗੁਰੂ ਸਾਹਿਬ ਤਰਸ ਕਰਕੇ ਆਫੇ ਕਰਾ ਲੈਂਦਾ ਜੀ ਹਾਂਜੀ ਸੰਗਤਾਂ ਸਰਪੰਚ ਦੇ ਇੱਕ ਚਲੋ ਪਿੰਡ ਵਾਲਿਆਂ ਨੇ ਬਣਾਇਆ ਜੀ ਹਾਂਜੀ ਉਹ ਤੇ ਆਪਾਂ ਦਾ ਉਹਨਾਂ ਦੇ ਤਰਸ ਹੋਇਆ ਉਹਨਾਂ ਨੇ ਬਣਾ ਤੇ ਜੀ ਸਰਪੰਚੀ ਸਰਪੰਚੀ ਤੇ ਚਲੋ ਉਹਨਾਂ ਨੇ ਜੋ ਸੇਵਾ ਲਈ ਆ ਪਿੰਡ ਚੋਂ ਰਲ ਮਿਲ ਕੇ ਉਹ ਕੰਮ ਰੱਬ ਦੀ ਮਿਹਰ ਨਾਲ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਰੇ ਕੁਝ ਆਪੇ ਹੋ ਗਿਆ ਜੀ ਬਿਲਕੁਲ ਜੀ ਲਓ ਜੀ ਮੈਂ ਬਾਈ ਦਾ ਤੁਹਾਨੂੰ ਡੈਰੀ ਫਾਰਮ ਦਿਖਾਇਆ ਸਰਪੰਚ ਡੈਰੀ ਫਾਰਮ ਪਿੰਡ ਅਰਨੋਲੀ ਜ਼ਿਲ੍ਹਾ ਪਟਿਆਲਾ ਬਾਈ ਦਾ ਨੰਬਰ ਮੈਂ ਵੀਡੀਓ ਚ ਦੇਤਾ ਕਿਸੇ ਭਰਾ ਨੇ ਕੋਈ ਸਲਾਹ ਲੈਣੀ ਹੋਵੇ ਉਧਰ ਦਿਖਾ ਦੇਣਾ ਮੈਨੂੰ 4-5 ਮਿੰਟ ਹਾਂ ਜਾਂ ਕੋਈ ਕੱਟੀ ਲੈਣੀ ਹੋਵੇ ਜਾਂ ਕੋਈ ਮੱਝ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੁਹਾਨੂੰ ਕੱਟੀਆਂ ਮੈਂ ਦੋ ਦਿਖਾ ਦੇਣਾ ਮੜਦਾ ਹੈ ਅੱਛਾ ਵੀਰੇ ਆ ਸੀ ਮਨੇ ਇਹ ਮੇਰੇ ਉਹ ਮੱਝ ਆ ਜਿਹੜੀ ਵੀਰੇ ਗੁਲਾਬ ਆ ਜੀ ਜਿਹੜੀ ਪਿਛਲੀ ਵਾਰੀ ਉਹ ਕੱਟੀ ਸੀ ਉਹਦੀ ਉਹਦੀ ਕੱਟੀ ਆ ਜੀ ਇਹ ਠੀਕ ਹੈ ਵੀਰੇ ਤੇ ਸਹੀ ਗੱਲ ਤੁਹਾਨੂੰ ਦੱਸਾਂ ਸਾਨੂੰ ਥੋੜਾ ਜਿਹਾ ਲਾਲਚ ਹੁੰਦਾ ਵੀਰੇ ਦੁੱਧ ਦਾ ਹੂੰ ਵੇ ਅਸੀਂ ਇਹ ਬੰਡ ਬੁੰਡ ਦੇ ਸਾਰੇ ਦੇ ਚਲਿਆ ਕੰਮ ਜਿਵੇਂ ਸੁਰੂ ਸੁਰੂ ਚ ਮਹੀਨਾ ਕ ਪਲਾਤਾ ਉਸ ਤੋਂ ਬਾਅਦ ਤਾਂ ਜਿਵੇਂ ਥਣ ਦੁੱਧ ਤਾਰ ਲਿਆ ਚੱਲ ਭਾਈ ਕਿੱਲੇ ਦੇ ਤੂੰ ਆਪਣੇ ਤੇ ਫਿਰ ਉਹਦੇ ਨਾਲ ਬੰਡ ਬੁੰਡਣ ਨਾਲ ਪੜ ਗਿਆ ਤੇ ਇਹਦੀ ਮਾਂ ਚੱਲ ਹੁਣ ਰੱਬ ਦੀ ਮਿਹਰ ਨਾਲ 25 26 27 ਦੇ ਰੋ ਰੱਬ ਦੀ ਮਿਹਰ ਆ ਜੀ ਦਿੱਖਦਾ ਕੋਨੇ ਜਾਣਾ ਇਹ ਉਹਦੀ ਕੱਟੀ ਆ ਠੀਕ ਹੈ ਜੀ ਇਹ ਦੁੱਧ ਦੀ ਅਨੋਖੀ ਦੀ ਹੈ ਵੀਰੇ ਇਹ ਠੀਕ ਹੈ ਜੀ ਹਾਂ ਜੀ ਹਾਂ ਜੀ ਤੇ ਇਹ ਵੀ ਚੰਗੀਆ ਕੱਟੀ ਅੱਛਾ ਤੁਹਾਡਾ ਮਤਲਬ ਵੀ ਤੁਸੀਂ ਦੁੱਧ ਤੇ ਜ਼ਿਆਦਾ ਧਿਆਨ ਹੁੰਦਾ ਵੀਰੇ ਤੁਹਾਡਾ ਤਾਂ ਕਰਕੇ ਦੁੱਧ ਦੇ ਵੀਰੇ ਤੂੰ ਸਹੀ ਗੱਲ ਦੱਸੀਏ ਵੰਡ ਪਾ ਦਈਏ ਜਿੰਨਾ ਮਰਜੀ ਠੀਕ ਹੈ ਜੀ ਪਰ ਪਤਾ ਨਹੀਂ ਕਾ ਤੂੰ ਮਾਨਾ ਜਦੋਂ ਦੁੱਧ ਮਾਜੀ ਦੁੱਧ ਧਾਰ ਲੇ ਹੂੰ ਬਸ ਐ ਹੁੰਦਾ ਵੀ ਗਿੰਚ ਕੇ ਬੰਨ ਲਦੀਏ ਵਿਚੋਲੀ ਪਹਿਲਾਂ ਸुरू ਸुरू ਚ ਵੀ ਐ ਹੁੰਦਾ ਵੀ ਇਨੂੰ ਬਚਾ ਲਈਏ ਬਸ ਆਜੋ ਆਪਾਂ ਤੁਹਾਡੇ ਨੂੰ ਜਾ ਕੇ ਉਸ ਤੋਂ ਬਾਅਦ ਇਹ ਸਾਡੇ ਥੋੜੀ ਜੀ ਮੰਨ ਕੇ ਚੱਲੋ ਵੀ ਇਹ ਕਮੀ ਹੈ ਆ ਅੱਛਾ ਅੱਛਾ ਵੀਰੇ ਔਲੇ ਔਲੇ ਨਾ ਹੁਣ ਕਰ ਲਾਂਗੇ ਦੌਰ ਜਿਵੇਂ ਹੁਣ ਇਹ ਲਾਈਵ ਚ ਚਾਈ ਹੋਗੀ ਨਾ ਹੂੰ ਮੰਨ ਹੋ ਰਿਹਾ ਵੀ ਕੱਟੀਆਂ ਨੂੰ ਸੰਭਿਆ ਕਰਾਂਗੇ ਆਪਣੀ ਬਰੀਡ ਤਿਆਰ ਕਰਾਂਗੇ ਬਿਲਕੁਲ ਵੀਰੇ ਹਾਂ ਜੀ ਹਾਂ ਇਹ ਟੋਕੜ ਹੋ ਗਈ ਵੀਰੇ ਵੱਖੜੂਗੀ ਅੱਛਾ ਇਹ ਸਾਰੀਆਂ ਵੱਖੜਾਂ ਨੇ ਇਹ ਵੀ 22 22 ਕਿਲੋ ਤੱਕ ਗਈ ਆ ਮੇਰੇ ਕੋਲ ਮੱਝਾਂ ਇਹ ਮੱਝ 15 16 ਤੱਕ ਗਈ ਹੈ ਨਹੀਂ ਨਹੀਂ ਉਹਨਾਂ ਦੁੱਧ ਦਿਆ ਹੈਗਾ ਠੀਕ ਹੈ ਜੀ ਉਹ ਮੱਝ ਪੂਰੀ ਵੀ 20 ਤੱਕ ਗਈ ਹੈ ਉਹ ਵੀ 20 ਤੇ 20 ਤੋਂ ਬਾਹਰ ਗਈ ਆ ਉਹ ਠੀਕ ਹੈ ਵੀਰ ਇਹ ਮੱਝ ਨਹੀਂ 20 ਤੱਕ ਗਈ ਹੈਗੀ ਠੀਕ ਹੈ ਜੀ ਇਹ ਤਾਂ ਬਸ 15 16 ਐਂਡ ਤੱਕ ਗਈ ਇਹ ਵੀ ਮੱਝ 20 ਤੱਕ ਗਈ ਆ ਇਹ 20 ਤੋਂ ਵੀ ਬਾਹਰ ਗਈ ਆ ਠੀਕ ਹੈ ਜੀ ਇਹ ਵੀ 20 ਤੋਂ ਬਾਹਰ ਗਈ ਹੋਈ ਆ अच्छा वीर ये मोणवीर कुंडू ਤੋਂ ਲਈ ਸੀ ਮੈਂ 2.5 ਲੱਖ ਰੁਪਏ ਦੀ اچھا ਜੀ ਹਾਂ ਜੀ ਉੱਥੋਂ ਹੀ ਮੈਂ 20 ਕਿਲੋ ਦੁੱਧ ਦਾ ਜੋਖ ਕੇ ਲਾਇਆ ਸੀ ਮੇਰੇ ਕੋਲ 21 ਕਿਲੋ ਕੱਢਿਆ ਜਿੰਨਾ ਦੁੱਧ ਠੀਕ ਹੈ ਜੀ ਇਹ ਵੀ ਮੋणवीर कुंडू ਨੇ ਦਵਾਈ ਸੀ ਜੀ اچھا ਜੀ ਉੱਥੇ ਸੈਰ ਤੋਂ ਦਵਾਈ ਸੀ ਜੀ اچھا ਇਹ ਦੁੱਧ ਬੜਾ ਖਰਾ ਦੇ ਆ ਹੁਣ ਵੀ ਥਣ ਖਾਲੀ ਕਰ ਰਹੇ ਆ 2 ਮਹੀਨੇ 2 ਮਹੀਨੇ ਦੇ 2 ਮਹੀਨੇ 10 ਦਿਨ ਸੂਣ ਦੇ ਰਹਿ ਗਏ ਠੀਕ ਹੈ ਵੀਰੇ ਇਹ ਤਾਂ ਦਾਣਾ ਬੰਦ ਕਰਕੇ ਨਾ ਹੁਣ ਇਹਦਾ ਥਣੇ ਖਾਲੀ ਕਰ ਰਹੇ ਆ ਵੀ ਦੁੱਧ ਦੇ ਹਟ ਗਏ ਠੀਕ ਹੈ ਵੀਰੇ ਹਾਂ ਜੀ ਇਹ ਵੀਰੇ ਪਹਿਲਣ ਲਈ ਸੀ ਮੈਂ ਖੜਾ ਹੋ ਇਹ ਤਾਂ 20 ਦਿਨ ਸੂਣਦੇ ਰਹਿ ਗਏ ਅੱਛਾ ਤੇ 20 ਦਿਨ ਬਾਕੀ ਨੇ ਸੂਣ 20 ਦਿਨ ਸੂਣਦੇ ਰਹਿ ਗਏ ਇੰਨੇ ਮੇਰੇ ਕੋਲੇ 21 ਕਿਲੋ ਦੁੱਧ 20 21 ਪੈਲਣੇ ਨੇ ਕੱਢ ਲਿਆ ਠੀਕ ਹੈ ਵੀਰੇ ਤੁਹਾਨੂੰ ਮੈਂ ਵੀਡੀਓ ਕੱਢ ਕੇ ਦੀ ਲੇਵੇ ਦਿਖਾਵਾਂਗਾ ਬੜਾ ਸੋਹਣਾ ਲੇਵਾ ਬਣਾਇਆ ਹੋਇਆ ਠੀਕ ਹੈ ਜੀ ਇਹ ਮੱਝ ਮੇਰੇ ਕੋਲੇ ਵੀਰੇ ਪਰਸੋਂ ਸੂਈ ਆ ਜੇ ਅੱਛਾ ਜੀ ਸਵੇਰੇ ਖਾਲੀ ਕਰਤੀ ਦੀਗੀ ਅੱਛਾ ਲਈ ਬਾ ਥੋੜਾ ਜਿਹਾ ਥਣ ਜਿਆਦਾ ਭਰਿਆ ਹੋਇਆ ਤੇ 7-8 ਕਿਲੋ ਦੁੱਧ ਕੱਢ ਲਿਆ ਬੇਟੇ ਨੇ ਅੱਛਾ ਉਹ ਤਾਂ ਖਾਲੀ ਵਾਂਗ ਹੋਈ ਆ ਠੀਕ ਹੈ ਤੇ 7-8 ਦਿਨ ਵੀਰੇ ਕੁਝ ਦੰਦੇ ਨਹੀਂ ਹੈਗੇ ਜਦੋਂ ਸੂਜੇ ਨਾ ਪਸ਼ੂ ਮਾਲੇ ਅੱਛਾ ਜੀ ਬੰਡ ਬੁੰਡ ਨੂੰ ਦੰਦੇ ਨਹੀਂ ਹੈਗੇ ਜਿਵੇਂ ਕੋਈ ਦਵਾਈਆਂ ਦਬਈਆਂ ਹੋਵੇ ਸਫਾਈ ਦੀਆਂ ਉਹ ਦੰਦੇ ਆ ਜਿਆਦਾ ਠੀਕ ਹੈ ਵੀਰੇ ਤੇ ਦੁੱਧ ਵਾਲੇ ਪਾਸੇ ਹਲੇ ਫੇਰਾ ਹਫਤੇ ਤੋਂ ਬਾਅਦ ਜਾ ਕੇ ਦਾਣੇ ਵਾਲੇ ਪਾਸੇ ਆਵਾਂਗੇ ਠੀਕ ਹੈ ਵੀਰੇ ਇਹ ਪਾਸ ਸੋਣੀ ਚੂਹੀ ਹੋਈ ਹੈ ਕੱਟੀ ਹੈ ਵਿਚਾਰੀ ਇਹਦੀ ਠੀਕ ਹੈ ਭਾਈ ਹਾਂਜੀ ਵੀਰੇ ਲਓ ਜੀ ਇਹ ਉਹ ਹੀ ਆ ਵੀਰੇ ਜਿਹੜੀਆਂ ਬੰਦੇ ਇਹਨਾਂ ਦੇ ਵਿੱਚੋਂ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਜਾਣਕਾਰੀ ਦਿੱਤੀ ਤੁਹਾਨੂੰ ਥੈਂਕ ਯੂ